ਮੇਰਾ ਨਾਂ ਜੀ ਸੰਤੋਖ ਸਿੰਘ, ਪਿੰਡ ਸ਼ਾਹਵਾਲਾ ਅੰਦਰੀਸਾ, ਤਹਿਸੀਲ ਸੁਲਤਾਨਪੁਰ ਲੋਧੀ, ਡਿਸਟ੍ਰਿਕਟ ਕਪੂਰਥਲਾ ਜੀ ਸਾਡਾ। ਅਸੀਂ ਜੀ ਖੇਤੀ ਕਰਦੇ ਹਾਂ। ਖੇਤੀ ਦੇ ਕੋਈ ਦਸ ਬਾਰਾਂ ਏਕੜ, ਪੰਦਰਾਂ ਏਕੜ ਦੇ ਕਰੀਬ ਖੇਤੀ ਅਸੀਂ ਕਰੀਦੀ ਹੈ। ਉਹਦੇ ਵਿੱਚ ਅਸੀਂ ਸਬਜ਼ੀਆਂ ਵੀ ਲਾਈ ਦੀਆਂ, ਕਣਕ, ਝੋਨਾ, ਇਹ ਸਭ ਕੁਛ ਲਾ ਲਾਉਂਦੇ ਹਾਂ। ਜਿੱਦਾਂ ਜਿੱਦਾਂ ਦਾ ਮੌਸਮ ਹੋਵੇ, ਉਸ ਉਸ ਹਿਸਾਬ ਨਾਲ ਅਸੀਂ ਸਬਜ਼ੀ ਲਾਈ ਦੀ ਹੈ। ਇਸ ਵਾਰ ਅਸੀਂ ਕਣਕ ਕੁਛ ਏਰੀਆ ਬੀਜਿਆ ਸੀ, ਬਾਕੀ ਏਰੀਆ ਅਸੀਂ ਪੰਜ ਕੁ ਖੇਤ ਜਿਹੜੇ ਉਹ ਸਬਜ਼ੀ ਵਿੱਚ ਪਾਏ ਸੀ। ਉਹਦੇ ਵਿੱਚ ਅਸੀਂ ਟਮਾਟਰ ਬੀਜੇ ਸੀ, ਮਿਰਚਾਂ ਲਾਈਆਂ ਸੀ ਅਤੇ ਬਾਕੀ ਕਣਕ ਬੀਜੀ। ਬਾਕੀ ਕੁਛ ਅਸੀਂ ਏਰੀਆ ਜਿਹੜਾ ਉਹ ਬੈਂਗਣ ਵਿੱਚ ਲਾਇਆ। ਬਾਕੀ ਯੂਨੀਵਰਸਿਟੀ ਤੋਂ ਵੀ ਸਲਾਹ ਲੈ ਲਈਦੀ ਹੈ, ਕਿੱਦਾਂ ਕਿੱਦਾਂ ਦੇ ਬੀਜ ਨਵੇਂ ਆਏ ਆ, ਉਹ ਅਸੀਂ ਲਿਆ ਕੇ ਬਾਜ਼ਾਰ ਤੋਂ ਬੀਜ ਤਿਆਰ ਕਰੀਦੇ ਘਰੇ, ਨਰਸਰੀ ਆਪਦੇ ਖੇਤਾਂ ਵਿੱਚ ਉਹ ਅਸੀਂ ਲਾਈ ਦੀ ਹੈ। ਅਸੀਂ ਬਾਜ਼ਾਰੋਂ ਉੱਦਾਂ ਨਹੀਂ ਨਰਸਰੀ ਲਿਆਉਂਦੇ, ਆਪਣੀ ਤਿਆਰ ਕਰਦੇ ਹਾਂ। ਇਹ ਜੀ ਅਸੀਂ ਹੁਣ ਬੈਂਗਣ ਲਾਇਆ, ਬੈਂਗਣ ਤਕਰੀਬਨ ਚਾਰ ਕੁ ਕਨਾਲ ਲਾਇਆ ਕਿ ਅਸੀਂ ਪਿਛਲੇ ਸਾਲ ਥੋੜ੍ਹਾ ਦੋ ਕਨਾਲ ਲਾਇਆ, ਉਹ ਟਰਾਇਲ ਹੀ ਲਾਇਆ ਸੀਗਾ ਵੀ ਕਿੱਦਾਂ ਇਹ ਕੀ ਹਿਸਾਬ ਕਿਤਾਬ। ਐਤਕੀ ਚਾਰ ਕਨਾਲਾਂ ਲਾਇਆ, ਬਹੁਤ ਵਧੀਆ ਖੇਤੀ ਹੈ। ਇਹਨੂੰ ਫਰਵਰੀ ਵਿੱਚ ਅਸੀਂ ਤਕਰੀਬਨ ਅਸੀਂ ਪਨੀਰੀ ਇਹਦੀ ਨਰਸਰੀ ਜਿਹੜੀ ਉਹ ਬਿਜਾਈ ਕੀਤੀ ਸੀ ਨਰਸਰੀ ਦੀ। ਬਾਅਦ 'ਚ ਇਹਦਾ ਪੌਦਾ ਜਿਹੜਾ ਉਹ ਪੱਚੀ ਕੁ ਦਿਨ ਦੇ ਵਿੱਚ ਇਹਦਾ ਪਲਾਂਟ ਤਿਆਰ ਹੋ ਗਿਆ ਸੀ। ਉਹ ਅਸੀਂ ਫਿਰ ਮਾਰਚ ਵਿੱਚ ਦੇ ਮਹੀਨੇ ਪਹਿਲੇ ਫਸਟ ਵੀਕ ਮਾਰਚ ਦੇ ਪਹਿਲੇ ਹਫਤੇ ਉਹ ਅਸੀਂ ਲਾ ਤਾ ਸੀਗਾ। ਤਕਰੀਬਨ ਪਹਿਲਾਂ ਖੇਤ ਨੂੰ ਚੰਗੀ ਤਰ੍ਹਾਂ ਵਾਹ ਲਈਦਾ ਜੀ। ਬਾਅਦ ਵਿੱਚ ਇਹਦੀਆਂ ਤਕਰੀਬਨ ਨਾ ਅੱਠ ਕੁ ਫੁੱਟ ਦੇ ਦੂਰੀ 'ਤੇ ਜਿਹੜੀਆਂ ਅੱਠ ਕੁ ਫੁੱਟ ਦੂਰੀ 'ਤੇ ਇਹਦੀ ਖੇਲ ਬਣਾਈ ਦੀ ਹੈ, ਜਿਹਦੇ ਵਿੱਚ ਦੀ ਟਰੈਕਟਰ ਸੌਖਾ ਲੰਘ ਜਾਏ, ਅਤੇ ਦੋ ਦੋ ਫੁੱਟ ਦੀ ਵਿੱਥ 'ਤੇ ਪੌਦਾ ਲਾ ਦਈਦਾ। ਅਤੇ ਖਾਦ ਦੀ ਪਹਿਲਾਂ ਇਹਨੂੰ ਸਟਾਰਟਿੰਗ ਵਿੱਚ ਕੋਈ ਖਾਸ ਜ਼ਰੂਰਤ ਨਹੀਂ ਹੈ। ਜਿੱਧਰਲੇ ਪਾਸੇ ਪੌਦਾ ਲਾਉਣਾ ਤੁਸੀਂ, ਉੱਥੇ ਥੋੜ੍ਹੀ ਥੋੜ੍ਹੀ ਡੀ ਏ ਪੀ ਪਾ ਦਈਦੀ ਹੈ ਅਤੇ ਪੌਦਾ ਲਗਾ ਦਈਦਾ। ਬਾਅਦ ਵਿੱਚ ਇਹਨੂੰ ਫਿਰ ਪਾਣੀ ਦਿੰਦੇ ਰਹੀਦਾ ਅਤੇ ਖਾਦ ਗੁਡਾਈ ਕਰਾਈ ਦੀ, ਲੇਬਰ ਲਵਾ ਕੇ ਗੁਡਾਈ ਕਰਾਈ ਦੀ ਹੈ। ਚਲੋ ਬੀਜ ਵਧੀਆ ਵਾ ਇਹ ਮਿਲਿਆ ਸਾਨੂੰ, ਨਵ ਕਿਰਨ ਬੀਜ ਹੈ, ਵਧੀਆ ਇਹਦੀ ਕੁਆਲਿਟੀ ਹੈ, ਬਾਜ਼ਾਰ ਵਿੱਚ ਡਿਮਾਂਡ ਵੀ ਹੈ ਇਹਦੀ। ਅਤੇ ਇਹ ਚੰਗਾ ਹੁਣ ਅਸੀਂ ਸਾਡੇ ਤਿਆਰ ਆ ਫ ਫਸਲ ਬਿਲਕੁਲ ਦੋ ਮਹੀਨਿਆਂ ਵਿੱਚ ਇਹ ਤਿਆਰ ਹੋ ਗਿਆ ਪੌਦਾ।
ਇਹਨੂੰ ਅਸੀਂ ਖਾਦ ਪਾਈ ਆ, ਸਪਰੇਆਂ ਵੀ ਕਰਦੇ ਆ। ਜ਼ਿਆਦਾਤਰ ਇਹਦੀ ਪ੍ਰੋਬਲਮ ਆਉਂਦੀ ਆ, ਸੁੰਡੀ ਇਹਨੂੰ ਪੈਂਦੀ ਆ, ਕਾਣ ਪੈਂਦੀ ਆ ਬੈਂਗਣ ਨੂੰ। ਉਹ ਅਸੀਂ ਸਪਰੇਅ ਹਫ਼ਤੇ ਦੀ ਹਫ਼ਤੇ, ਕਈ ਵਾਰ ਪੰਜ ਦਿਨ ਚਾਰ ਦਿਨ ਬਾਅਦ ਵੀ ਪੈਂਦੀ ਆ। ਬਾਕੀ ਜੇ ਬਾਰਿਸ਼ ਦੇ ਉੱਤੇ ਨਿਰਭਰ ਆ, ਜੇ ਜ਼ਿਆਦਾ ਬਾਰਿਸ਼ ਹੋਵੇ ਤਾਂ ਇਹ ਇਹਦਾ ਫਲ ਬਹੁਤ ਵਧੀਆ ਰਹਿੰਦਾ ਹੈ। ਠੰਡ ਮੌਸਮ ਜਿਹੜਾ ਠੰਡਾ ਇਹਨੂੰ ਚਾਹੀਦਾ ਜੀ ਇਹ ਬੈਂਗਣ ਵਾਸਤੇ। ਠੰਡੇ ਮੌਸਮ ਵਿੱਚ ਜਿਹੜਾ ਫਲ ਆ ਉਹ ਉਹ ਪੂਰਾ ਪੂਰਾ ਬਣ ਜਾਂਦਾ ਜਿਹੜਾ, ਨਹੀਂ ਤਾਂ ਉੱਦਾਂ ਫੁੱਲ ਗਰਮੀ ਜ਼ਿਆਦਾ ਪੈ ਜਾਵੇ, ਤਾਪਮਾਨ ਵਧਣ ਨਾਲ ਜਿਹਦੇ ਜੇ ਟੈਂਪਰੇਚਰ ਕੋਈ ਚਾਲੀ ਚਾਲੀ ਡਿਗਰੀ ਤੋਂ ਉੱਪਰ ਚਲਾ ਗਿਆ, ਫਿਰ ਇਹਦੇ ਫਲ ਫੁੱਲ ਜਿਹੜੇ ਡਿੱਗ ਜਾਂਦੇ। ਜਿੱਦਾਂ ਥੱਲੇ ਨੂੰ ਟੈਂਪਰੇਚਰ ਆ, ਉਹਦਾ ਇਹਦਾ ਬੈਂਗਣ ਬਣਦਾ ਵਧੀਆ। ਇੱਥੇ ਫਿਰ ਸਪਰੇਅ ਵੀ ਘੱਟ ਕਰਨੀ ਪੈਂਦੀ ਹੈ। ਹੁਣ ਜਿੱਦਾਂ ਤਿਆਰ ਆ ਫਲ ਇਹਦਾ, ਬਿਲਕੁਲ ਅਸੀਂ ਤੋੜ ਰਹੇ ਹਾਂ। ਇਹਦਾ ਕੋਈ ਝਾੜ ਬਹੁਤ ਵਧੀਆ ਝਾੜ ਆ ਜੀ, ਬਾਰਾਂ ਦਸ ਤੋਂ ਦਸ ਕੁਇੰਟਲ 'ਤੇ ਤਾਂ ਆਰਾਮ ਨਾਲ ਝਾੜ ਨਿਕਲ ਜਾਂਦਾ। ਚਾਰ ਕਨਾਲਾਂ ਥਾਂ ਲਾਇਆ ਜੇ ਕਿੱਲੇ ਦਾ, ਤੁਸੀਂ ਹਿਸਾਬ ਲਾ ਲਓ ਇਹ ਵੀਹ ਪੱਚੀ ਕੁਇੰਟਲ ਝਾੜ ਦੇ ਜਾਂਦਾ ਜੇ ਵਧੀਆ ਫਸਲ ਬਣੀ ਹੋਵੇ ਤਾਂ। ਅਤੇ ਰੇਟ ਚਲੋ ਵਧੀਆ ਮਿਲ ਜਾਂਦਾ ਹੁਣ। ਪਹਿਲਾਂ ਰੇਟ ਦੀ ਥੋੜ੍ਹੀ ਜ਼ਰੂਰ ਜ਼ਰੂਰ ਨੌਬਤ ਆਈ ਸੀ ਸਾਨੂੰ, ਪੰਜ ਛੇ ਕੁ ਰੁਪਏ ਮਾਰਕੀਟ ਵਿੱਚ, ਪੰਜ ਛੇ ਰੁਪਏ ਨਾਲ ਖਰਚੇ ਮਸਾਂ ਪੂਰੇ ਹੁੰਦੇ ਆ, ਵੈਸੇ ਜ਼ਿਮੀਂਦਾਰ ਦੇ ਨਹੀਂ ਕੁਛ ਵੀ ਮਿਲਦਾ। ਜਦੋਂ ਦਸ ਬਾਰਾਂ ਤੋਂ ਉੱਪਰ ਰੇਟ ਚਲਾ ਜਾਂਦਾ, ਫਿਰ ਜ਼ਿਮੀਂਦਾਰ ਦੇ ਕੁਛ ਮਿਲ ਜਾਂਦਾ ਉਹਨੂੰ। ਇਸ ਵਾਰ ਚਲੋ ਰੇਟ ਠੀਕ ਆ ਹੁਣ ਵੀ ਪੱਚੀ ਰੁਪਏ ਵੀ ਇਹਦਾ ਰੇਟ ਰਿਹਾ ਵਾ, ਪੱਚੀ ਰੁਪਏ ਵੀ ਅਸੀਂ ਅਠਾਈ ਰੁਪਏ ਵੀ ਵੇਚ ਕੇ ਆਏ ਹਾਂ। ਜ਼ਿਆਦਾਤਰ ਇਹਦੀ ਮਾਰਕੀਟ 'ਚ ਅਸੀਂ ਜਲੰਧਰ ਮੰਡੀ 'ਚ ਕਰੀਦੀ ਆ, ਉੱਥੇ ਲਿਜਾਂਦੀ ਗੱਡੀ, ਉੱਥੇ ਵੇਚੀਦਾ ਹੈ।
ਮੇਰਾ ਨਾਮ ਪਿਆਰਾ ਸਿੰਘ ਹੈ ਅਤੇ ਮੈਂ ਪਿੰਡ ਬੂਥਗੜ੍ਹ ਦਾ ਵਸਨੀਕ ਹਾਂ ਅਤੇ ਉੱਥੇ ਮੇਰੇ ਕੋਲ ਚਾਰ ਕਿੱਲੇ ਜ਼ਮੀਨ ਆ, ਜਿਹਦੇ ਵਿੱਚ ਮੈਂ ਕੁਦਰਤੀ ਖੇਤੀ ਕਰਦਾ। ਕੁਦਰਤੀ ਖੇਤੀ ਦੇ ਵਿੱਚ ਸੀਜ਼ਨਲ ਜਿਹੜੀਆਂ ਸਬਜ਼ੀਆਂ ਹੈਗੀਆਂ, ਜਿਵੇਂ ਮਟਰ ਹੋ ਗਿਆ, ਗਾਜਰ ਹੋ ਗਿਆ, ਆਲੂ ਹੋ ਗਿਆ, ਮੂਲੀ, ਸ਼ਗਮਲ, ਪਾਲਕ, ਮੇਥੀ, ਧਨੀਆ, ਇਹ ਸਾਰੀਆਂ ਮੈਂ ਸਬਜ਼ੀਆਂ ਉਗਾਉਂਦਾ ਅਤੇ ਉਸ ਦੇ ਨਾਲ ਨਾਲ ਮੈਂ ਦੋ ਖੇਤਾਂ ਦੇ ਵਿੱਚ ਆਪਣੇ ਜਿਹੜੀ ਹੈਗੀ ਦੇਸੀ ਕਣਕ ਉਹ ਬੀਜਦਾ ਅਤੇ ਨਾਲ ਮੈਂ ਆਪਣੇ ਖੇਤਾਂ ਦੇ ਵਿੱਚ ਦੋ ਕਨਾਲ ਥਾਂ ਇੱਦਾਂ ਦਾ ਰੱਖਿਆ ਜਿਹਦੇ ਵਿੱਚ ਮੈਂ ਦਸ ਤਰ੍ਹਾਂ ਦੇ ਫਲ ਲਾਏ ਹੋਆ। ਉਹ ਫਲ ਮੈਂ ਵੇਚਣ ਲਈ ਨਹੀਂ, ਸਿਰਫ ਆਪਣੇ ਖਾਣ ਲਈ ਜਾਂ ਆਪਣੇ ਪਰਿਵਾਰ ਦੇ ਲਈ। ਅਤੇ ਇਹ ਖੇਤੀ ਜਿਹੜੀ ਆ, ਇਹ ਮੈਂ ਪਿਛਲੇ ਪੰਜ ਸਾਲ ਤੋਂ ਕਰ ਰਿਹਾ ਹਾਂ ਅਤੇ ਮੈਂ ਇਹਦੇ ਵਿੱਚ ਸੈਟਿਸਫਾਈ ਹਾਂ, ਕਿਉਂਕਿ ਜਿੰਨੀ ਕੁ ਮੈਂ ਪ੍ਰੋਡਿਊਸ ਪੈਦਾ ਕਰਦਾ, ਉਹਦੀ ਮੈਨੂੰ ਮਾਰਕੀਟਿੰਗ ਮਿਲ ਜਾਂਦੀ ਆ ਅਤੇ ਮੈਂ ਉਹ ਵੇਚ ਕੇ ਅਤੇ ਉਹਦੇ ਉੱਤੋਂ ਮੁਨਾਫਾ ਕਮਾ ਲੈਂਦਾ। ਅਤੇ ਇਸ ਦੇ ਨਾਲ ਹੀ ਮੈਂ ਇਹ ਚਾਹੁੰਦਾ ਹਾਂ ਵੀ ਜਿਹੜੇ ਸਾਡੇ ਆਲੇ ਦੁਆਲੇ ਦੇ ਕਿਸਾਨ ਹੈਗੇ ਆ, ਜਿਨ੍ਹਾਂ ਕੋਲ ਜ਼ਿਆਦਾ ਪੈਲੀ ਆ, ਉਹ ਬੇਸ਼ੱਕ ਆਪਣੇ ਟਿਊਬਵੈੱਲ ਦੇ ਉੱਤੇ ਕਨਾਲ ਜਾਂ ਦੋ ਕਨਾਲ ਦੀ ਸਬਜ਼ੀ ਬੀਜਣ, ਫਲਦਾਰ ਬੂਟੇ ਲਾਉਣ ਅਤੇ ਉਹਦੇ ਨਾਲ ਉਹਨਾਂ ਦੇ ਆਪਣੇ ਪਰਿਵਾਰ ਨੂੰ ਜਿੱਥੇ ਫਲ ਮਿਲਣਗੇ, ਨਾਲ ਉਹਨਾਂ ਨੂੰ ਵਧੀਆ ਸਬਜ਼ੀਆਂ ਮਿਲਣਗੀਆਂ ਅਤੇ ਉਹਨਾਂ ਦੀ ਸਿਹਤ ਜਿਹੜੀ ਆ ਉਹ ਆਪਣੇ ਆਪ ਇਹ ਕਾਇਮ ਰਹੇਗੀ ਅਤੇ ਬਿਮਾਰੀਆਂ ਤੋਂ ਰਹਿਤ ਰਹਿਣਗੇ। ਜਿੱਥੇ ਅਸੀਂ ਕੁਦਰਤੀ ਖੇਤੀ ਕਰਦੇ ਹਾਂ, ਉੱਥੇ ਸਾਡੇ ਕੋਲ ਪਹਿਲਾਂ ਪਹਿਲਾਂ ਕੀੜੇ ਮਕੌੜਿਆਂ ਦਾ ਕਾਫੀ ਪ੍ਰਭਾਵ ਦੇਖਣ ਨੂੰ ਮਿਲਦਾ ਸੀ। ਹੁਣ ਜਿਉਂ-ਜਿਉਂ ਅਸੀਂ ਅੱਗੇ ਵਧੇ ਹਾਂ, ਇਹ ਜਿਹੜੀਆਂ ਦੂਸਰੀਆਂ ਖਾਦਾਂ ਹੈਗੀਆਂ ਉਹਨਾਂ ਤੋਂ ਉਹਨਾਂ ਨੂੰ ਛੱਡ ਦਿੱਤਾ ਅਤੇ ਦੇਸੀ ਗਾਂ ਦਾ ਪਿਸ਼ਾਬ ਜਾਂ ਉਹਦਾ ਗੋਹਾ, ਉਹਦਾ ਅਸੀਂ ਦੋ ਤਰੀਕੇ ਦੇ ਨਾਲ ਜਿਹੜਾ ਮਿਸ਼ਰਣ ਬਣਾ ਕੇ ਖੇਤਾਂ ਵਿੱਚ ਪਾਉਂਦੇ ਹਾਂ। ਇੱਕ ਸੁੱਕਾ ਜੀਵ ਅੰਮ੍ਰਿਤ ਹੁੰਦਾ ਹੈ ਅਤੇ ਇੱਕ ਗਿੱਲਾ।
ਕਣਕ ਹਰ ਇੱਕ ਕਿਸਾਨ ਨੂੰ, ਜਿੱਦਾਂ ਛੋਟੇ ਕਿਸਾਨ ਆ, ਮੈਂ ਤਾਂ ਕਹੂੰਗਾ ਉਹਨਾਂ ਨੂੰ ਥੋੜ੍ਹੀ ਬਹੁਤੀ ਇਹ ਜ਼ਰੂਰ ਸਬਜ਼ੀ ਨਾਲ ਲਾਉਣੀ ਚਾਹੀਦੀ ਹੈ। ਛੋਟੇ ਕਿਸਾਨਾਂ ਵਾਸਤੇ ਲਾਹੇਵੰਦ ਸੌਦਾ ਹੈਗਾ ਹੈ। ਚੰਗੀ ਬੀਜੋ, ਥੋੜ੍ਹਾ ਥੋੜ੍ਹਾ ਜਗ੍ਹਾ ਬੀਜੋ, ਫਾਲਤੂ ਜਿੰਨਾ ਤੁਹਾਡੇ ਕੋਲ ਏਰੀਆ ਵਾ ਉਸੇ ਹਿਸਾਬ ਨਾਲ ਤੁਸੀਂ ਫਸਲ ਬੀਜਣੀ ਚਾਹੀਦੀ ਆ। ਐਵੇਂ ਆਪਣਾ ਜਿੱਦਾਂ ਕਹਿੰਦੇ ਹੁੰਦੇ ਚਾਦਰ ਦੇਖ ਕੇ ਪੈਰ ਪਸਾਰਨੇ ਚਾਹੀਦੇ ਆ। ਇਹ ਵਾਧੂ ਫਾਲਤੂ ਜਿਹੜਾ ਤੁਸੀਂ ਏਰੀਆ ਬੀਜੋਗੇ ਨਾ, ਬਾਈ ਚਾਂਸ ਮਾਰਕੀਟ 'ਚ ਪ੍ਰੋਬਲਮ ਆ ਗਈ ਤਾਂ ਤੁਸੀਂ ਤੁਹਾਡਾ ਕੰਮ ਡਾਊਨ ਹੋ ਸਕਦਾ। ਇਸ ਕਰਕੇ ਜਿੰਨਾ ਕੁ ਤੁਹਾਡੇ ਕੋਲ ਰਕਬਾ ਆ ਉਨਾ ਕੁ ਹੀ ਤੁਸੀਂ ਇਹ ਸਬਜ਼ੀ ਦਾ ਕੰਮ ਕਰੋ। ਅਸੀਂ ਬੈਂਗਣ ਲਾਈ ਦੀ ਆ ਸਬਜ਼ੀ, ਹੋਰ ਮਿਰਚਾਂ ਲਾ ਕੇ ਪਿੱਛੇ ਮਿਰਚਾਂ ਵੀ ਤੋੜੀਆਂ, ਬਹੁਤ ਵਧੀਆ ਰਹੀਆਂ। ਟਮਾਟਰ ਲਾਇਆ ਸੀ, ਆਲੂ ਲਾਏ ਸੀ ਦੋ ਤਿੰਨ ਕਿੱਲੇ, ਮੱਕੀ ਲਾਈ ਫਿਰ ਉਹਦੇ ਵੱਢ, ਅਤੇ ਚਲੋ ਬਹੁਤ ਵਧੀਆ ਸਾਡਾ ਕੰਮ ਚੱਲੀ ਜਾਂਦਾ ਹੈ। ਕੋਈ ਕੋਈ ਘਾਟੇ ਦਾ ਸੌਦਾ ਨਹੀਂ ਹੈ। ਬਾਕੀ ਲੇਬਰ ਅਸੀਂ ਆਪ ਵੀ ਖੇਤਾਂ ਵਿੱਚ ਬਹੁਤ ਨਾਲ ਹੀ ਕੰਮ ਕਰੀਦਾ, ਲੇਬਰ ਵੀ ਨਾਲ ਹੁੰਦੀ ਆ, ਸਾਰੇ ਕੰਮ ਅਸੀਂ ਕਰਦੇ ਹਾਂ, ਆਪ ਵੀ ਨਾਲ ਕਰਦੇ, ਲੇਬਰ ਵੀ ਲਾਈ ਦੀ। ਜਦੋਂ ਜ਼ਿਆਦਾ ਕੰਮ ਹੁੰਦਾ ਫਿਰ ਲੇਬਰ ਵੀ ਨਾਲ ਲਈਦੀ। ਹੁਣ ਬੈਂਗਣ ਦੀ ਤੜਾਈ ਚੱਲ ਰਹੀ ਹੈ, ਹੁਣ ਲੇਬਰ ਸਾਡੇ ਨਾਲ ਤੜਵਾਉਂਦੀ ਹੈ, ਗੱਡੀ ਲੈ ਜਾਂਦੀ ਖੇਤ ਚੋਂ ਆਣ ਕੇ ਅਤੇ ਜਲੰਧਰ ਮੰਡੀ ਚਲੇ ਜਾਂਦੇ ਆ। ਚਲੋ ਬਹੁਤ ਵਧੀਆ, ਸਾਨੂੰ ਇੰਨਾ ਵੀ ਕਣਕ ਤੋਂ ਝੋਨੇ ਤੋਂ ਫਾਇਦਾ ਆਇਆ ਇਹਦਾ। ਜੇ ਇਸੇ ਰੇਟ 'ਤੇ ਵਿਕੀ ਜਾਣ ਫਿਰ ਇਹ ਫਸਲ ਪੈਸੇ ਦੇ ਜਾਂਦੀ ਹੈ। ਬਹੁਤ ਵਧੀਆ, ਐਸੀ ਗੱਲ ਨਹੀਂ। ਸਾਰੇ ਕਿਸਾਨਾਂ ਨੂੰ, ਭਰਾਵਾਂ ਨੂੰ ਬੇਨਤੀ ਹੈ ਕਿ ਤੁਸੀਂ ਇਹ ਲਾਓ ਫਸਲ, ਸਬਜ਼ੀ ਜਿਹੜੀ ਆ ਲਾਉਣੀ ਚਾਹੀਦੀ ਜ਼ਰੂਰੀ। ਇਹ ਫੇਰ ਹੀ ਤੁਹਾਡੇ ਖਰਚੇ ਜਿਹੜੇ ਆ ਉਹ ਸੈੱਟ ਰਹਿਣਗੇ, ਨਹੀਂ ਤਾਂ ਤੁਸੀਂ ਜ਼ਿਆਦਾ ਮਹਿੰਗਾਈ ਦੀ ਮਾਰ ਥੱਲੇ ਆ ਗਿਆ ਤਾਂ ਉੱਠਣਾ ਬਹੁਤ ਔਖਾ ਹੋ ਜਾਊਗਾ। ਇਸ ਕਰਕੇ ਸਬਜ਼ੀ ਦਾ ਕੰਮ ਕਰੋ, ਨਾਲ ਝੋਨਾ ਕਣਕ ਲਾਓ, ਨਾਲ ਸਬਜ਼ੀ ਦਾ ਵੀ ਥੋੜ੍ਹਾ ਥੋੜ੍ਹਾ ਆਪਣੇ ਰਕਬੇ ਦੇ ਹਿਸਾਬ ਨਾਲ ਬਿਜਾਈ ਕਰੋ। ਬਾਕੀ ਕਿਸਾਨ ਵੀਰਾਂ ਨੂੰ ਮੈਂ ਤਾਂ ਇਹੋ ਕਹਾਂਗਾ ਕਿ ਵਧੀਆ ਸੌਦਾ ਇਹਨੂੰ ਲਾਓ ਤੁਸੀਂ, ਛੱਡੋ ਨਹੀਂ। ਆਹ ਜਿਹੜੇ ਮੌਸਮ ਠੀਕ ਰਹਿ ਜਾਵੇ ਤਾਂ ਸਬਜ਼ੀ ਸਾਰੀ ਠੀਕ ਰਹਿੰਦੀ ਹੈ, ਇਹ ਕੋਈ ਘਾਟੇ ਦਾ ਸੌਦਾ ਨਹੀਂ ਹੈ। ਖਾਦ ਦੀ ਗੱਲ ਆ, ਦਵਾਈਆਂ ਦੀ ਗੱਲ ਆ, ਉਹ ਤਾਂ ਮਾਰਕੀਟ 'ਚੋਂ ਮਿਲਣੀਆਂ ਹੈ। ਉਹ ਅਸੀਂ ਜਿੱਦਾਂ ਜਿੱਦਾਂ ਮਾਰਕੀਟ 'ਚੋਂ ਮਿਲਦੀਆਂ ਦਵਾਈਆਂ, ਬਾਕੀ ਸਾਨੂੰ ਵੀ ਨੌਲੇਜ ਹੋ ਗਈ ਆ ਖੇਤੀਬਾੜੀ ਮਾਹਰਾਂ ਦੀਆਂ ਸੁਣੀ ਦੀਆਂ ਟੀ ਵੀ 'ਤੇ, ਭੈਣ ਭਰਾ ਵੀ ਜਿਹੜੇ ਆ ਸਾਡੇ ਲਾਉਂਦੇ ਆ ਲਾਗੇ, ਉਹ ਵੀ ਉਹਨਾਂ ਕੋਲੋਂ ਪੁੱਛ ਲਈਦਾ, ਦੱਸ ਦਿੰਦੇ ਕਿਹੜੀ ਦਵਾ ਕਿਹੜੇ ਟਾਈਮ ਪਾਉਣੀ ਆ। ਬਾਕੀ ਹੁਣ ਤਾਂ ਸਾਨੂੰ ਪੂਰਾ ਪਤਾ ਲੱਗ ਗਿਆ, ਅਸੀਂ ਆਪ ਦੇ ਹਿਸਾਬ ਨਾਲ ਜਿਹੜੀ ਉਹ ਖਾਦ ਵੀ ਪਾਈ ਦੀ ਆ, ਦਵਾਈ ਵੀ ਲਿਆਈ ਦੀ ਬਾਜ਼ਾਰ ਤੋਂ, ਉਹ ਬਹੁਤ ਵਧੀਆ। ਬਹੁਤੀ ਮਹਿੰਗੀ ਦਵਾਈ ਵੀ ਯੂਜ਼ ਨਹੀਂ ਕਰੀਦੀ, ਕਿਉਂਕਿ ਫਾਲਤੂ ਦਵਾਈ ਦੁਕ- ਦੁਕਾਨਾਂ ਵਾਲਿਆਂ ਦੇ ਉੱਤੇ ਨਿਰਭਰ ਵੀ ਰਹਿ ਕੇ ਵੀ ਤੁਸੀਂ ਨਹੀਂ ਪਾਸ ਹੋ ਸਕਦੇ। ਜੇ ਤੁਸੀਂ ਕਹੋਗੇ ਵੀ ਦੁਕਾਨ ਵਾਲਾ ਕਹੇ ਆਹ ਦਵਾਈ ਪਾਓ, ਨਹੀਂ, ਕੁਛ ਤੁਹਾਨੂੰ ਵੀ ਨੌਲੇਜ ਜ਼ਿਮੀਂਦਾਰ ਨੂੰ ਹੋਣੀ ਚਾਹੀਦੀ ਆ। ਜੇ ਜ਼ਿਮੀਂਦਾਰ ਨੂੰ ਨੌਲੇਜ ਨਹੀਂ ਆ ਤਾਂ ਫਿਰ ਤੁਹਾਨੂੰ ਕੋਈ ਕੁਛ ਵੀ ਪਵਾ ਸਕਦਾ ਵਾ। ਇਸ ਕਰਕੇ ਤੁਹਾਨੂੰ ਨੌਲੇਜ ਹੋਣੀ ਚਾਹੀਦੀ ਆ ਕਿਹੜੀ ਦਵਾਈ ਕਿਹੜੇ ਟਾਈਮ ਪਾਉਣੀ ਆ, ਉਹਦੇ ਹਿਸਾਬ ਨਾਲ ਪਹਿਲੇ ਸਾਲ ਤੁਸੀਂ ਜ਼ਰੂਰ ਟਰਾਇਲ ਲਾਓ। ਇਹ ਐਸਾ ਨਹੀਂ ਅੱਖਾਂ ਮੀਟ ਕੇ ਕੰਮ ਨਹੀਂ ਕਰੋ। ਪਹਿਲੇ ਸਾਲ ਟਰਾਇਲ ਲਾਓ, ਦੂਸਰੇ ਸਾਲ ਤੁਸੀਂ ਆਪਣਾ ਰਕਬਾ ਵਧਾਓ, ਤੁਹਾਨੂੰ ਪਤਾ ਲੱਗ ਜੂਗਾ ਕਿੰਨੇ ਕਿਹੜੀ ਚੀਜ਼ ਪਾਉਣੀ, ਕਿਹੜੇ ਵਕਤ ਪਾਉਣੀ ਆ, ਉਹ ਸਾਰਾ ਕੰਮ ਤੁਹਾਡਾ ਜਿਹੜਾ ਫਿਰ ਸਹੀ ਰਹੇਗਾ। ਠੀਕ ਆ, ਬਹੁਤ ਵਧੀਆ ਕੰਮ ਚੱਲੀ ਜਾਂਦਾ ਜੀ। ਬੈਂਗਣ ਦੀ ਹੁਣ ਕੱਲ੍ਹ ਨੂੰ ਅਸੀਂ ਤੜਾਈ ਕਰਨੀ, ਤਿਆਰ ਆ ਸਾਡੀ ਤੜਾਈ।
ਮੈਂ ਜਗਤਾਰ ਸਿੰਘ, ਪਿੰਡ ਕੁੱਤੀਵਾਲਾ।
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਮੈਂ ਦਸ ਦੋ ਹਜ਼ਾਰ ਦਸ ਤੋਂ ਮਿਰਚ ਦੀ ਖੇਤੀ, ਝੋਨਾ, ਕਣਕ ਦੀ ਖੇਤੀ ਕਰ ਰਿਹਾ ਹਾਂ। ਜੋ ਮਿਰਚ ਦੀ ਖੇਤੀ ਹੈ, ਇਹ ਨਵੰਬਰ 'ਚ ਲਾਈ ਸੀ। ਇੱਕ ਫੁੱਟ 'ਤੇ ਬੂਟਾ ਲਾਈਦਾ ਹੈ ਅਤੇ ਤਿੰਨ ਫੁੱਟ ਖੇੜੀ ਤੋਂ ਖੇੜੀ ਦਾ ਫਾਸਲਾ ਹੈ। ਅਤੇ ਗਰਮੀ 'ਚ ਸ਼ਲਗਮ ਅਤੇ ਗੋਭੀ ਇਹ ਲਾਉਂਦੇ ਹਾਂ ਅਤੇ ਬਾਕੀ ਕਣਕ ਦੀ ਖੇਤੀ ਕਰਦੇ ਹਾਂ। ਮੰਡੀਕਰਨ ਮੰਡੀਕਰਨ ਪੱਟੀ ਵੇਚਦੇ ਹਾਂ, ਤਰਨ ਤਾਰਨ, ਫਿਰੋਜ਼ਪੁਰ। ਸ਼ਿਮਲਾ ਮਿਰਚ ਦੀ ਵੀ ਉਹ ਡੇਢ ਫੁੱਟ 'ਤੇ ਬੂਟਾ, ਅੱਧੇ ਫੁੱਟ 'ਤੇ ਬੂਟਾ ਲਾਈਦਾ ਹੈ ਅਤੇ ਡੇਢ ਫੁੱਟ ਤੋਂ ਫਾਸਲਾ ਹੈ ਖੇੜੀ ਤੋਂ ਖੇੜੀ ਦਾ। ਦੋ ਹਜ਼ਾਰ ਦਸ ਤੋਂ ਸ਼ੁਰੂ ਕੀਤੀ ਸੀ ਸਬਜ਼ੀ ਦੀ ਖੇਤੀ ਅਤੇ ਇਹਦੇ 'ਚ ਬੈਨੀਫਿਟ ਹੈ ਸਬਜ਼ੀ 'ਚ, ਮਿਰਚ 'ਚ। ਐਰਕੀ ਥੋੜ੍ਹਾ ਜਿਹਾ ਲੋਕਡਾਊਨ ਦਾ ਕਰਕੇ ਡਾਊਨ ਰਿਹਾ ਹੈ, ਨਹੀਂ ਤਾਂ ਮੁਨਾਫੇ ਵਾਲੀ ਮੁਨਾਫੇ ਵਾਲੀ ਖੇਤੀ ਹੈ, ਘਾਟੇ ਵਾਲੀ ਨਹੀਂ ਹੈ। ਇਹ ਤਿੰਨ ਕਿੱਲੇ ਖੇਤੀ, ਦੋ ਕਿੱਲੇ ਸ਼ਿਮਲਾ ਮਿਰਚ ਹੈ ਅਤੇ ਕਿੱਲਾ ਲੰਮੀ ਮਿਰਚ ਦਾ ਜੀ। ਅਤੇ ਨਵੰਬਰ 'ਚੋਂ ਲਾ ਕੇ ਅਤੇ ਇਹਨੂੰ ਪੋਲੀ ਹਾਊਸ ਨਾਲ ਢੱਕ ਕੇ ਅਤੇ ਅਪ੍ਰੈਲ ਦੇ ਵਿੱਚ ਖੇਤੀ, ਅਪ੍ਰੈਲ ਦੇ ਵਿੱਚ ਇਹਦੀ ਚੜਾਈ ਸ਼ੁਰੂ ਹੋ ਜਾਂਦੀ ਹੈ। ਪਨੀਰੀ ਮੈਂ ਆਪ ਤਿਆਰ ਕਰਦਾ ਹਾਂ ਆਪਦੀ ਅਤੇ ਆਪ ਹੀ ਤਿਆਰ ਕਰਦਾ ਅਤੇ ਆਪ ਹੀ ਲਾਉਂਦਾ ਹੈ। ਅਤੇ ਝਾੜ ਸਾਰਾ ਇਹਦਾ ਜੋ ਸ਼ਿਮਲਾ ਹੈ ਉਹ ਕਿੱਲੇ ਵਿੱਚੋਂ ਦੋ ਸੌ ਤੋਂ ਲੈ ਕੇ ਢਾਈ ਸੌ ਕੁਆਂਟਲ ਅਤੇ ਜੋ ਲੰਮੀ ਮਿਰਚ ਹੈ ਇਹ ਵੀ ਸੌ ਤੋਂ ਲੈ ਕੇ ਡੇਢ ਸੌ ਕੁਆਂਟਲ ਤੱਕ ਨਿਕਲਦਾ ਹੈ। ਬਾਕੀ ਇੱਥੇ ਸਟੋਰ ਨਹੀਂ ਹੈ, ਜੇ ਸਟੋਰ ਹੋਣ ਤਾਂ ਫਿਰ ਸਟੋਰ ਕਰਕੇ ਵੇਚ ਸਕਦੇ ਹਾਂ, ਜੋ ਅਗਲੀ ਵਾਰ ਨੂੰ ਮਹਿੰਗੀ ਵਿਕ ਜੇ, ਰੱਖ ਛੱਡੀਏ ਤਾਂ। ਇੱਕ ਸੁਕਾ ਕੇ ਵੀ ਮੈਂ ਲਾਲ ਵੀ ਸੁਕਾ ਕੇ ਜੋ ਇੱਥੇ ਖਾਲੜੇ ਮੰਡੀ ਹੈ ਉੱਥੇ ਵੇਚ ਕੇ ਆਇਆ। ਤੋੜਨ ਵਾਸਤੇ ਸਰ ਲੇਬਰ ਇਹ ਤੜਾਈ ਲੈਂਦੇ ਆ। ਇਹ ਰੋਜ਼ ਦੀ ਕੋਈ ਦੋ ਕੁਆਂਟਲ ਟੁੱਟ ਜਾਂਦੀ ਹੈ ਅਤੇ ਸ਼ਿਮਲਾ ਵੀ ਕੋਈ ਚਾਰ ਪੰਜ ਕੁਆਂਟਲ ਡੇਲੀ ਤੋੜਦੇ ਜੀ। ਇਹ ਅਸੀਂ ਸਰ ਲਿਫਾਫਾ ਲੈ ਕੇ ਪੰਦਰਾਂ ਕਿਲੋ ਦੀ ਪੈਕਿੰਗ ਕਰਕੇ ਮਾਰਕੀਟ 'ਚ ਲਿਜਾਂਦੇ ਹਾਂ ਅਤੇ ਜੋ ਕਿ ਰੇਟ ਸਮੇਂ ਸਮੇਂ ਨਾਲ ਪੰਦਰਾਂ ਤੋਂ ਵੀਹ ਰੁਪਈਏ, ਯਾਨੀ ਕਿ ਕਿੱਲੋ ਦੋ ਹਜ਼ਾਰ ਕੁਆਂਟਲ, ਦੋ ਹਜ਼ਾਰ ਰੁਪਈਏ ਦਾ ਕੁਆਂਟਲ ਦੇ ਹਿਸਾਬ ਨਾਲ ਵਿਕ ਜਾਂਦੀ ਹੈ। ਅਤੇ ਜਿਹੜੀ ਸੁੱਕੀ ਹੈ ਉਹ ਪੈਂਹਠ ਰੁਪਈਏ, ਸੱਤਰ ਰੁਪਈਏ, ਯਾਨੀ ਕਿ ਇਹ ਮਾਰਕੀਟ ਹੈ ਪੈਂਹਠ ਸੁੱਕੀ ਲਾਲ ਮਿਰਚ ਦਾ। ਸਾਡੇ ਤਰਨਤਾਰਨ ਜ਼ਿਲ੍ਹੇ 'ਚ ਮਿਰਚ ਦੀ ਖੇਤੀ ਬਹੁਤ ਹੁੰਦੀ ਹੈ, ਜਿਹਦੇ 'ਚ ਜਦੋਂ ਤੜਾਈ ਸ਼ੁਰੂ ਹੁੰਦੀ ਹੈ ਪਹਿਲੋਂ ਪਹਿਲੇ ਪਹਿਲੀ ਤੜਾਈਆਂ, ਉਦੋਂ ਰੇਟ ਚੰਗਾ ਮਿਲ ਜਾਂਦਾ ਹੈ ਅਤੇ ਕਮਾਈ ਵੀ ਚੰਗੀ ਹੁੰਦੀ ਹੈ। ਅਤੇ ਜਦੋਂ ਬਾਅਦ ਵਿੱਚ ਯਾਨੀ ਕਿ ਜ਼ਿਆਦਾ ਮਿਰਚ ਆਉਣ ਨਾਲ ਥੋੜ੍ਹਾ ਜਿਹਾ ਰੇਟ ਡਾਊਨ ਹੋ ਜਾਂਦਾ ਹੈ ਅਤੇ ਉਦੋਂ ਕਰਕੇ ਰੇਟ ਡਾਊਨ ਹੋਣ ਕਰਕੇ ਉਦੋਂ ਥੋੜ੍ਹਾ ਮੰਦਾ ਹੋ ਜਾਂਦਾ ਹੈ। ਇਹ ਸਰ ਨਵੰਬਰ 'ਚ ਮਿਰਚ ਦੀ ਖੇਤੀ ਜੋ ਹੈ, ਪਨੀਰੀ ਪੱਟ ਕੇ ਖੇਤ ਦੇ ਵਿੱਚ ਲਾ ਕੇ ਇਸ ਨੂੰ ਪੋਲੀਥੀਨ ਨਾਲ ਢੱਕ ਕੇ ਤਿਆਰ ਕਰਕੇ ਅਤੇ ਫਰਵਰੀ ਦੇ ਵਿੱਚ ਉਤਾਰ ਦਈਦਾ ਅਤੇ ਅਪ੍ਰੈਲ ਦੇ ਯਾਨੀ ਕਿ ਦਸ ਅਪ੍ਰੈਲ ਤੋਂ ਲੈ ਕੇ ਤੇਰ੍ਹਾਂ ਅਪ੍ਰੈਲ ਤੱਕ ਤੜਾਈ ਸ਼ੁਰੂ ਹੋ ਜਾਂਦੀ ਹੈ ਪਹਿਲੀ, ਅਤੇ ਫਿਰ ਇਹ ਮਾਰਕੀਟ ਦੇ ਜਾਣ ਦੇ ਲਾਇਕ ਹੋ ਜਾਂਦੀ ਹੈ।
ਅੱਜ ਕੱਲ੍ਹ ਅਸੀਂ ਪੋਲੀ ਹਾਊਸ ਵਿੱਚ ਜਿਹੜੀਆਂ ਫਸਲਾਂ ਬੀਜੀਆਂ ਜਾ ਚੁੱਕੀਆਂ ਹਨ, ਉਹਨਾਂ ਬਾਰੇ ਆਪ ਨੂੰ ਜਾਣਕਾਰੀ ਦੇਵਾਂਗੇ। ਮੁੱਖ ਤੌਰ 'ਤੇ ਜਿਹੜਾ ਸਬਜ਼ੀਆਂ ਵਿੱਚ ਸ਼ਿਮਲਾ ਮਿਰਚ ਹੀ ਇੱਕ ਐਸੀ ਫਸਲ ਆ ਜਿਹੜੀ ਬਹੁਤ ਸਫਲਤਾਪੂਰਵਕ ਚੱਲ ਰਹੀ ਹੈ। ਇਹਦੇ ਵਿੱਚ ਜਿਹੜੀ ਆਪਣੀ ਵਰਾਇਟੀ ਆ, ਉਹਨੂੰ ਅਸੀਂ ਹਰੀ ਦੇ ਤੌਰ 'ਤੇ ਵਰਤਦੇ ਹਾਂ। ਜਿਹੜੀ ਆਪਣੀਆਂ ਬਚਾਟਾ ਵਰਾਇਟੀ ਆ, ਉਹਨੂੰ ਅਸੀਂ ਪੀਲੀ, ਜਿਹੜੀ ਪੀਲੀ ਕਰਕੇ ਵੇਚਦੇ ਹਾਂ, ਅਤੇ ਇੰਸਪੀਰੇਸ਼ਨ ਵਰਾਇਟੀ ਜਿਹੜੀ ਉਹ ਲਾਲ ਸ਼ਿਮਲਾ ਮਿਰਚ ਤੌਰ 'ਤੇ ਵੇਚਦੇ ਹਾਂ। ਇਹ ਇਹ ਜਿਹੜੀ ਸ਼ਿਮਲਾ ਮਿਰਚ ਦਾ ਜਿਹੜਾ ਢੁਕਵਾਂ ਬੀਜਣ ਦਾ, ਪਨੀਰੀ ਪਾਉਣ ਦਾ ਸਮਾਂ ਹੈਗਾ, ਸਤੰਬਰ ਵਿੱਚ ਟਰਾਂਸਪਲਾਂਟ ਕਰ ਦਿੰਦੇ ਹਾਂ, ਅਕਤੂਬਰ ਵਿੱਚ ਵੀ ਟਰਾਂਸਪਲਾਂਟ ਹੋ ਸਕਦੀ ਆ। ਇਸ ਤੋਂ ਬਾਅਦ ਇਹ ਜਿਹੜੀ ਆ ਪੱਕਣੀ ਸ਼ੁਰੂ ਹੋ ਜਾਂਦੀ ਆ, ਲਾ ਲਾਲ, ਹਰੀ, ਪੀਲੀ, ਜਿਸ ਡਿਮਾਂਡ ਦੀ ਡਿਮਾਂਡ ਦੇ ਹਿਸਾਬ ਨਾਲ ਇਹਨੂੰ ਅਸੀਂ ਮਾਰਕੀਟ ਵਿੱਚ ਵੇਚ ਸਕਦੇ ਹਾਂ। ਇਸ ਤਰ੍ਹਾਂ ਖੀਰੇ ਦੀਆਂ ਵੀ ਦੋ ਫਸਲਾਂ, ਮਲਟੀ ਸਟਾਰ ਰਿਜ਼ਕਵਾਨ ਵੈਰਾਈਟੀ, ਰਿਜ਼ਕਵਾਨ ਕੰਪਨੀ ਦੀ ਮਲਟੀ ਸਟਾਰ ਆ, ਹੋਰ ਵੀ ਤਾਈਵਾਨ, ਇਜ਼ਰਾਈਲ, ਵੱਖਰੇ ਵੱਖਰੇ ਦੇਸ਼ਾਂ ਦੀਆਂ ਵੈਰਾਈਟੀਆਂ ਮਾਰਕੀਟ 'ਚ ਉਪਲਬਧ ਆ। ਉਹ ਆਪਣੀ ਚੁਆਇਸ ਦੇ ਹਿਸਾਬ ਨਾਲ ਤੁਸੀਂ ਆਪਣੇ ਬਾਗਬਾਨੀ ਵਿਕਾਸ ਅਫਸਰ ਜਿਹੜਾ ਤੁਹਾਡੇ ਇਲਾਕੇ ਦਾ ਜਾਂ ਸੈਂਟਰ ਆਫ ਐਕਸਲੈਂਸ ਕਰਤਾਰਪੁਰ ਵਿਖੇ, ਉਹਨਾਂ ਨਾਲ ਸੰਪਰਕ ਕਰਕੇ ਲਗਾ ਲਗਾ ਸਕਦੇ ਹਾਂ। ਇਹ ਇਸ ਤੋਂ ਇਲਾਵਾ ਪੋਲੀ ਹਾਊਸ ਵਿੱਚ ਉੱਲੀਆਂ ਹੁੰਦੀਆਂ, ਉਹਨਾਂ ਨੂੰ ਖਤਮ ਕਰਨਾ ਹੁੰਦਾ ਜਾਂ ਜਿਹੜੇ ਕੀੜੇ ਮਕੌੜੇ ਆ ਉਹਨਾਂ ਨੂੰ ਖਤਮ ਕਰਨਾ ਹੁੰਦਾ ਆ। ਉਹਦੇ ਨਾਲ ਆਪਾਂ ਉਹਦੀ ਬਹਾਈ ਕਰਨੀ ਆ, ਗੁ ਗੁੱਡਣਾ ਆ, ਪਾਣੀ ਲਾਉਣਾ ਆ। ਪਾਣੀ ਲਾਉਣ ਤੋਂ ਬਾਅਦ ਫਿਰ ਉਹਦੀ ਬਹਾਈ ਕਰਨੀ ਆ। ਉਹਦੇ ਨਾਲ ਸਾਡੀਆਂ ਜਿਹੜੀਆਂ ਉੱਲੀਆਂ ਆ, ਉਹ ਉੱਲੀਆਂ ਅਤੇ ਕੀੜੇ ਮਕੌੜੇ ਮਰ ਜਾਂਦੇ ਆ। ਕਈ ਵਾਰੀ ਅਸੀਂ ਇਸ ਸਮੇਂ ਵਿੱਚ ਪੈਚ ਅਪ ਕਰਨ ਵਾਸਤੇ ਧਨੀਆ ਧਨੀਆ ਵੀ ਬੀਜ ਸਕਦੇ ਹਾਂ। ਇਹ ਵੀ ਇੱਕ ਸਾਡਾ ਦੋ ਖੀ ਖੀਰੇ ਅਤੇ ਸ਼ਿਮਲਾ ਮਿਰਚ ਲਾਉਣ ਦੇ ਸਮੇਂ ਦੇ ਵਿੱਚ ਜਿਹੜੀ ਆਪਾਂ ਸਮਾਂ ਹੁੰਦਾ, ਉਹਦੇ ਵਿੱਚ ਆਪਾਂ ਧਨੀਆ ਲਗਾ ਸਕਦੇ ਹਾਂ। ਇਸ ਤੋਂ ਇਲਾਵਾ ਹੁਣ ਆਪਾਂ ਜਿਹੜੀ ਮਿਰਚਾਂ ਦੀ ਟਰਾਂਸਪਲਾਂਟ, ਮਿਰਚਾਂ ਵੀ ਬੀਜ ਦਿੱਤੀਆਂ ਆ, ਬੈਂਗਣ ਵੀ ਬੀਜ ਦਿੱਤੇ ਗਏ ਆ। ਇਹਨਾਂ ਨੂੰ ਇੱਕ ਖਿਆਲ ਰੱਖਣਾ ਹੈ ਕਿ ਇਹ ਜਿਹੜੀਆਂ ਚੀਜ਼ਾਂ ਆਪਾਂ ਵੱਟਾਂ 'ਤੇ ਹੀ ਲਾਈਆਂ ਜਾਣ, ਫਲੈਟ ਸੋਇੰਗ ਨਾ ਕੀਤੀ ਜਾਵੇ, ਕਿਉਂਕਿ ਜੇ ਆਪਾਂ ਇਹਨਾਂ ਨੂੰ ਫਲੈਟ ਸੋਇੰਗ ਕਰਾਂਗੇ ਤਾਂ ਜਦੋਂ ਬਰਸਾਤਾਂ ਦਾ ਮੌਸਮ ਆਉਂਦਾ ਆ, ਜ਼ਿਆਦਾ ਮੀਂਹ ਕਾਰਨ ਇਹ ਇਹ ਪਾਣੀ 'ਚ ਡੁੱਬਣ ਦਾ ਖਤਰਾ ਰਹਿੰਦਾ ਆ। ਇਹਨਾਂ 'ਤੇ ਇੱਕ ਬਿਲਟ ਬਿਲਟ ਨਾਮ ਦੀ ਬਿਮਾਰੀ ਲੱਗਦੀ ਆ, ਉਹਦੇ ਨਾਲ ਜਿਹੜਾ ਸਾਡਾ ਬੂਟਾ ਸੁੱਕਣ ਲੱਗ ਪੈਂਦਾ ਆ ਅਤੇ ਸਾਡੇ 'ਚ ਝਾੜ 'ਚ ਕਾਫੀ ਕਮੀ ਆਉਂਦੀ ਆ। ਆਪਾਂ ਨੂੰ ਜਿਹੜੀਆਂ ਸਬਜ਼ੀਆਂ ਬੀਜਣ ਵੇਲੇ ਇੱਕ ਖਿਆਲ ਰੱਖਣਾ ਚਾਹੀਦਾ ਕਿ ਖੇਤ ਨੀਵੇਂ ਨਹੀਂ ਹੋਣੇ ਚਾਹੀਦੇ। ਹਮੇਸ਼ਾ ਉੱਚੇ ਖੇਤ ਦੀ ਜਿਹਦੀ ਚੰਗੀ ਤਰ੍ਹਾਂ ਡਰੇਨੇਜ ਹੁੰਦੀ ਹੈ, ਪਾਣੀ ਨਾ ਖੜ੍ਹੇ, ਪਾਣੀ ਇੱਕ ਪਾਸੇ ਨੂੰ ਨਿਕਲ ਜਾਵੇ, ਉਹ ਉਹ ਉਹੋ ਜਿਹੇ ਖੇਤ ਦੀ ਸਿਲੈਕਸ਼ਨ ਕਰਨੀ ਚਾਹੀਦੀ ਆ।
ਇਹਨੂੰ ਸਭ ਤੋਂ ਮੇਨ ਬਿਮਾਰੀ ਲੱਗਦੀ ਇਹਨੂੰ ਸੁੰਡੀ ਦੀ ਹੈ ਜੀ, ਕਾਣ ਪੈਂਦੀ ਹੈ ਜੀ, ਫਲ ਨੂੰ ਕਾਣੇ ਕਰ ਜਾਂਦੀ ਹੈ। ਹੋਰ ਇਹਨੂੰ ਇੱਕ ਤੇਲਾ ਪੈਂਦਾ ਜੀ, ਚਿੱਟਾ ਤੇਲਾ ਪੈਂਦਾ, ਇੱਕ ਰੈੱਡ ਤੇਲਾ, ਲਾਲ ਤੇਲਾ ਹੁੰਦਾ, ਉਹ ਇਹਦਾ ਪੱਤਾ ਝਾੜ ਛੱਡਦਾ, ਥੱਲੇ ਛੱਡ ਦਿੰਦਾ। ਉਹ ਜਦੋਂ ਪੱਤਾ ਝੜ ਜਾਂਦਾ ਫਿਰ ਬੂਟੇ ਦਾ ਰੋਹਬ ਖਰਾਬ ਹੋ ਜਾਂਦਾ। ਉਸ ਵਾਸਤੇ ਉਹਦੇ ਵਾਸਤੇ ਦਵਾਈ ਲਿਆਈ ਦੀ ਹੈ। ਅਤੇ ਰੈੱਡ ਤੇਲਾ ਜ਼ਿਆਦਾ ਇਹਦਾ ਨੁਕਸਾਨ ਕਰ ਜਾਂਦਾ, ਇੱਕ ਚਿੱਟੀ ਚਿੱਟਾ ਜਿਹੜਾ ਮੱਛਰ ਜਿਹਾ ਉਹ ਵੀ ਨੁਕਸਾਨ ਕਰਦਾ। ਜ਼ਿਆਦਾ ਇਹਦਾ ਫਲ ਦਾ ਨੁਕਸਾਨ ਸੁੰਡੀ ਕਰਦੀ ਹੈ, ਉਹੀ ਇਹਨੂੰ ਕਾਣ ਪਾਉਂਦੀ ਹੈ, ਉਹਦਾ ਫਿਰ ਉਹ ਫਲ ਖਰਾਬ ਹੋ ਜਾਂਦਾ। ਇਸ ਕਰਕੇ ਇਹਦਾ ਸੁੰਡੀ ਦਾ ਬਹੁਤ ਜ਼ਿਆਦਾ ਖਿਆਲ ਰੱਖਣਾ ਪੈਂਦਾ ਹੈ। ਜੇ ਇੱਕ ਦਿਨ ਵੀ ਲੇਟ ਹੋ ਗਈ ਤੁਹਾਡੀ ਸਪਰੇਅ ਤਾਂ ਦੂਸਰੇ ਦਿਨ ਸਾਰੇ ਫਲ ਜਿਹੜੇ ਉਹ ਡੈਮੇਜ ਕਰ ਜਾਣੇ ਉਹਨੇ, ਉਹਨੇ ਵਿੱਚ ਛੇ ਕਰ ਜਾਣੇ ਆ, ਉਹ ਖਤਮ ਹੋ ਜਾਣੇ, ਉਹ ਤੁਹਾਨੂੰ ਤੋੜ ਕੇ ਫਾਲਤੂ ਬਾਹਰ ਸਿੱਟਣੇ ਪੈਣੇ ਖੇਤ ਵਿੱਚ। ਇਸ ਕਰਕੇ ਇਹਦਾ ਜਿਹੜਾ ਸਪਰੇਅ ਆ, ਦਵਾਈ ਆ, ਇਹ ਇਹ ਉਹਦੇ 'ਤੇ ਬਹੁਤ ਜ਼ਿਆਦਾ ਖਿਆਲ ਰੱਖਣਾ ਪੈਂਦਾ ਇਸ ਫਸਲ ਦੇ ਉੱਤੇ, ਖਾਸ ਕਰਕੇ ਜਿਹੜੇ ਬੈਂਗਣ ਹੈ। ਦੂਸਰੀ ਫਸਲ ਹੈ ਉਹਨੂੰ ਕੋਈ ਨਹੀਂ, ਦੋ ਦਿਨ ਲੇਟ ਵੀ ਹੋ ਜੂ, ਐਡੀ ਪ੍ਰੋਬਲਮ ਨਹੀਂ ਆਉਂਦੀ। ਜਿਹੜੀ ਬੈਂਗਣ ਹੈ ਇਹ ਇੱਕ ਰਾਤ ਵਿੱਚ ਪੂਰਾ ਫਲ ਕਾਣਾ ਕਰ ਜਾਂਦੀ ਜੀ, ਜੇ ਨਾ ਤੁਸੀਂ ਇਹਦੇ 'ਤੇ ਸਪਰੇਅ ਕੀਤੀ। ਇਹ ਕਰਕੇ ਇਹਦੀ ਦਵਾਈ ਘਰ ਵਿੱਚ ਸਟੋਰ ਕਰਕੇ ਰੱਖਣੀ ਪੈਂਦੀ ਲਿਆਣ ਕੇ, ਵੀ ਇਹ ਇਹ ਇੱਕ ਦਿਨ ਲੇਟ ਨਾ ਹੋ ਜਾਏ। ਜਦੋਂ ਇਹਦਾ ਪਹਿਲਾਂ ਉੱਤੋਂ ਕਰੂੰਬਲੀ ਸੁੱਕਣੀ ਆ ਜੀ, ਕਰੂੰਬਲੀ ਇਹਦੀ ਉਹਨੇ ਖਾ ਜਾਣੀ ਆ ਸੁੰਡੀ ਨੇ, ਫਿਰ ਉਹਨੇ ਉਸੇ ਰਾਤ ਇਹਨੇ ਫਲ ਵਿੱਚ ਆ ਜਾਣਾ, ਉਦੋਂ ਇਹਨੇ ਫਲ ਦੇ ਵਿੱਚ ਉਹ ਉਹਨੂੰ ਛੇ ਕਰ ਦੇਣੇ, ਕਾਣਾ ਕਰ ਦੇਣਾ, ਫਲ ਖਰਾਬ ਹੋ ਜਾਂਦਾ। ਇਸ ਕਰਕੇ ਇਹ ਸਪਰੇਅ ਦੀ ਬਹੁਤ ਜ਼ਿਆਦਾ ਸਪਰੇਅ ਦੀ ਜ਼ਿਆਦਾ ਇਹਦੀ, ਇਹਨੂੰ ਪੈਦਾ ਕਰਨ ਨੂੰ ਇੰਨੀ ਪ੍ਰੋਬਲਮ ਨਹੀਂ, ਕੋਈ ਪ੍ਰੋਬਲਮ ਨਹੀਂ ਪੈਦਾ ਕਰਨ ਦੀ, ਕੋਈ ਐਡੀ ਜ਼ਿਆਦਾ ਖਾਦ ਨਹੀਂ ਮੰਗਦਾ। ਚਲੋ ਉਹ ਜਦੋਂ ਫਲ ਇਹਨੇ ਚੱਲ ਪੈਣਾ ਉਦੋਂ ਖਾਦ ਤਾਂ ਪਾਉਣੀ ਪੈਣੀ, ਡੀ ਏ ਪੀ ਜ਼ਿਆਦਾ ਮੰਗਦੀ ਆ, ਕੋਈ ਪਾ ਦਿਓ ਇਹਨੂੰ, ਡੀ ਏ ਪੀ ਪਾਓ, ਦੂਸਰੀ ਪਾਓ, ਪੋਟਾਸ਼ ਪਾ ਦਿਓ, ਜ਼ਿੰਕ ਪਾ ਦਿਓ, ਵਧੀਆ ਦਵਾਈਆਂ, ਇਹ ਤਿੰਨ ਚਾਰ ਚੀਜ਼ਾਂ ਇਹ ਇਹਨੂੰ ਖੁਰਾਕ ਵਾਸਤੇ। ਬਾਕੀ ਜਿਹੜੀ ਸਪਰੇਅ ਆ ਉਹ ਬਹੁਤ ਜ਼ਿਆਦਾ ਜ਼ਰੂਰੀ ਹੈ, ਇਹ ਟਾਈਮ ਟੂ ਟਾਈਮ ਚਾਹੀਦੀ ਆ, ਇੱਕ ਹਫ਼ਤੇ ਤੋਂ ਪਹਿਲਾਂ ਪਹਿਲਾਂ, ਪੰਜਾਂ ਦਿਨਾਂ ਬਾਅਦ। ਜਿੱਦਾਂ ਬਾਰਿਸ਼ ਸ਼ੁਰੂ ਹੋ ਗਈ, ਮੌਸਮ ਠੰਡਾ ਹੋ ਗਿਆ, ਫਿਰ ਹਫ਼ਤੇ ਬਾਅਦ ਸਪਰੇਅ ਦੀ ਜ਼ਰੂਰਤ ਹੈ। ਪਹਿਲਾਂ ਜਦੋਂ ਗਰਮੀ ਤਾਪਮਾਨ ਜ਼ਿਆਦਾ ਹੁੰਦਾ ਫਿਰ ਚੌਂ ਪੰਜਾਂ ਦਿਨਾਂ ਬਾਅਦ ਸਪਰੇਅ ਕਰਨੀ ਪੈਂਦੀ ਹੈ। ਜੇ ਚਾਲੀ ਡਿਗਰੀ ਤੋਂ ਟੈਂਪਰੇਚਰ ਉੱਤੇ ਰਿਹਾ ਇਹਦਾ ਫਲ ਨਹੀਂ ਬਣਨਾ, ਫੁੱਲ ਬਣ ਜਾਣਾ, ਉਹ ਝੜ ਜਾਣਾ। ਹਾਂਜੀ, ਉਹ ਫੁੱਲ ਜਦੋਂ ਬਣ ਗਿਆ ਇਹਦਾ ਫੁੱਲ ਬਹੁਤ ਲੱਗੂਗਾ, ਤੁਹਾਨੂੰ ਚਮਕੂਗਾ ਫੁੱਲ, ਸਵੇਰ ਨੂੰ ਆਓਗੇ ਤੁਹਾਡਾ ਫੁੱਲ ਸਾਰਾ ਡਿੱਗਾ ਹੋਊਗਾ ਜਿੱਦਣ ਜ਼ਿਆਦਾ ਟੈਂਪਰੇਚਰ ਹੋ ਗਿਆ। ਇਸ ਕਰਕੇ ਜਦੋਂ ਟੈਂਪਰੇਚਰ ਲੋ ਹੋ ਗਿਆ, ਬਾਰਿਸ਼ਾਂ ਸ਼ੁਰੂ ਹੋ ਗਈਆਂ ਜੁਲਾਈ ਅਗਸਤ ਵਿੱਚ, ਉਦੋਂ ਫਿਰ ਇਹਦਾ ਫਲ ਬਹੁਤ ਵਧੀਆ ਰਿਜ਼ਲਟ ਦਿੰਦਾ, ਫਿਰ ਫਲ ਬਣੀ ਜਾਂਦਾ, ਫਿਰ ਡਿੱਗਦਾ ਨਹੀਂ ਫਲ ਜ਼ਿਆਦਾ। ਜਿੰਨਾ ਪੌਦੇ ਨੇ ਖੁਰਾਕ ਦੇਣੀ ਪੌਦੇ ਨੂੰ ਓਨਾ ਫਲ ਬਣੀ ਜਾਣਾ। ਇਹ ਫਲ ਦੀ ਸਾਡੇ ਮੇਰੇ ਹਿਸਾਬ ਨਾਲ ਇਹ ਸੰਭਾਲ ਦੇ ਉੱਤੇ ਡਿਪੈਂਡ ਕਰਦਾ। ਇਹ ਦਊਗਾ ਫਲ ਅਕਤੂਬਰ ਤੱਕ ਦਊਗਾ ਜੀ, ਸਤੰਬਰ ਅਕਤੂਬਰ ਤੱਕ। ਹਾਂਜੀ, ਅਕਤੂਬਰ ਤੱਕ ਤਾਂ ਆਰਾਮ ਨਾਲ ਬੋਲਦਾ। ਕੁਝ ਲੋਕ ਇਹਨੂੰ ਗਾਂਹ ਵੀ ਰੱਖ ਲੈਂਦੇ, ਅੱਗੇ ਵੀ ਦਸੰਬਰ ਤੱਕ ਵੀ ਰੱਖਦੇ ਆ, ਲੇਕਿਨ ਅਕਤੂਬਰ ਤੱਕ ਤਾਂ ਬਹੁਤ ਵਧੀਆ ਫਲ ਦਿੰਦਾ ਹੈ। ਉਦੋਂ ਤੱਕ ਇਹ ਪੰਜ ਛੇ ਮਹੀਨੇ ਫਲ ਦਿੰਦਾ ਹੈ।
ਇਹ ਜੂਨ 'ਚ ਸ਼ੁਰੂ ਹੋ ਜਾਣਾ ਫਲ ਇਹਦਾ, ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ ਤੱਕ ਇਹ ਫਲ ਦਿੰਦਾ ਹੈ। ਵਧੀਆ ਲਾਹੇਵੰਦ ਸੌਦਾ, ਅਗਰ ਰੇਟ ਮਾਰਕੀਟ ਵਿੱਚ ਰੇਟ ਆ ਤਾਂ ਬਹੁਤ ਵਧੀਆ ਸੌਦਾ ਹੈ, ਐਸੀ ਗੱਲ ਨਹੀਂ। ਬਾਕੀ ਦੂਸਰੀਆਂ ਜਿਹੜੀਆਂ ਸਬਜ਼ੀਆਂ ਵਾ ਉਹ ਵੀ ਵਧੀਆ ਵਾ, ਜੇ ਰੇਟ ਹੋਵੇ ਤਾਂ ਫਿਰ ਤਾਂ ਬਹੁਤ ਵਧੀਆ ਕਿਸਾਨ ਵਾਸਤੇ ਸਾਰੇ ਫਸਲ ਵਧੀਆ, ਪਰ ਲੇਕਿਨ ਸਬਜ਼ੀ ਦਾ ਰੇਟ ਆਏ ਦਿਨ ਇੱਕ ਫਿਕਸ ਰੇਟ ਨਹੀਂ ਨਾ, ਇਹ ਤਾਂ ਜੋ ਮਾਰਕੀਟ ਦਾ ਰੇਟ ਹੋਇਆ ਉਹੀ ਮਿਲਣਾ। ਬਾਕੀ ਸਬਜ਼ੀਆਂ ਦਾ ਜਿਹੜੀਆਂ ਉਹ ਜ਼ਰੂਰ, ਇਹ ਗੱਲ ਮੈਂ ਜ਼ਰੂਰ ਸਿਫਾਰਸ਼ ਕਰੂੰਗਾ ਕਿ ਛੋਟੇ ਜ਼ਿਮੀਂਦਾਰਾਂ ਨੂੰ, ਜਿਹੜੇ ਖਾਸ ਕਰਕੇ ਛੋਟੇ ਕਿਸਾਨ ਆ, ਕਿ ਕਿਸੇ ਵੱਲ ਦੇਖ ਕੇ ਤੁਸੀਂ ਨਹੀਂ ਲੱਗੋ, ਐਵੇਂ ਨਹੀਂ ਹੱਥ ਪਾਓ ਉੱਪਰਲੇ ਡੰਡੇ ਨੂੰ ਪੌੜੀ ਦੇ ਜਿੱਦਾਂ ਕਹਿੰਦੇ ਹੁੰਦੇ। ਇਹ ਤੁਸੀਂ ਸਿਰਫ ਇਹੀ ਕਰੋ ਕਿ ਆਪਣੇ ਰਕਬੇ ਦੇ ਹਿਸਾਬ ਨਾਲ ਆਪਣੀ ਸਬਜ਼ੀ ਤਿਆਰ ਕਰੋ। ਜਦੋਂ ਹੁਣ ਬਾਜ਼ਾਰ ਵਿੱਚ ਸਬਜ਼ੀ ਨਹੀਂ ਕੋਈ ਵੀ ਹੈਗੀ ਖਾਸ, ਜ਼ਿਆਦਾਤਰ ਕਰੇਲਾ ਸੀ ਉਹ ਵੀ ਖਤਮ ਹੋ ਗਿਆ ਜੀ, ਰਾਮ ਤੋਰੀ ਸੀ ਉਹ ਵੀ ਖਤਮ ਹੋ ਰਹੀ ਹੈ। ਹੁਣ ਬਾਕੀ ਕੋਈ ਫਸਲ ਨਹੀਂ, ਗਾਜਰ ਗੋਭੀ ਬਹੁਤ ਲੇਟ ਆ, ਬਾਹਰਲੀਆਂ ਸਟੇਟਾਂ ਤੋਂ ਸਬਜ਼ੀ ਆਉਣੀ ਹੈ, ਪੰਜਾਬ ਵਿੱਚ ਤੇ ਇਹ ਚੀਜ਼ਾਂ ਨਹੀਂ ਹੁਣ ਹੈਗੀਆਂ ਜੀ। ਹੁਣ ਤੇ ਜ਼ਿਆਦਾਤਰ ਇਹ ਹੀ ਆ, ਹੁਣ ਬੈਂਗਣ ਦਾ ਅੱਜ ਕੱਲ੍ਹ ਹੁੰਦਾ ਜ਼ਿਆਦਾਤਰ। ਜਿਹੜਾ ਬੀਜ ਹੈ ਉਹ ਅਸੀਂ ਬੀਜ ਵਾਲੀ ਦੁਕਾਨ ਜਿਹੜੇ ਆ ਉਹਨਾਂ ਕੋਲ ਸੀਡ, ਜਿਹੜੇ ਸੀਡ ਵੇਚਦੇ ਉਹਨਾਂ ਕੋਲ ਲਿਆਂਦਾ।
ਸੁੱਕਾ ਜਿਹੜਾ ਹੈਗਾ ਉਸ ਨੂੰ ਅਸੀਂ ਗਿੱਲੇ ਗੋਹੇ ਨੂੰ ਵਿਛਾ ਲੈਂਦੇ ਹਾਂ ਅਤੇ ਉਹਦੇ ਉੱਤੇ ਮਿਕਦਾਰ ਦੇ ਅਨੁਸਾਰ ਦੋ ਕਿੱਲੋ ਗੁੜ ਜਿਹੜਾ ਘੋਲ ਕੇ ਉਹ ਸਿੱਟਦੇ ਹਾਂ ਅਤੇ ਉਹਦੇ ਨਾਲ ਦੋ ਕਿੱਲੋ ਅਸੀਂ ਸਾਨੂੰ ਛੋਲਿਆਂ ਦਾ ਦੁਫਾੜ ਆਟਾ ਮਿਲ ਜਾਵੇ ਜਾਂ ਮਸਰਾਂ ਦੀ ਦਾਲ ਦਾ ਹੋਵੇ, ਕੋਈ ਵੀ ਹੋਵੇ, ਉਹ ਅਸੀਂ ਛਿੜਕ ਕੇ ਉਹਨੂੰ ਸੱਤ ਤੋਂ ਅੱਠ ਦਿਨ ਲਈ ਛਾਵੇਂ ਰੱਖ ਕੇ ਉਹਦੀ ਨਿਰੰਤਰ ਗੋਡੀ ਕਰਕੇ ਅਤੇ ਉਹ ਸੁਕਾ ਕੇ ਅਸੀਂ ਰੱਖ ਲੈਂਦੇ ਹਾਂ। ਅਤੇ ਜਦੋਂ ਸਾਡੇ ਕੋਲ ਬਰਸਾਤ ਦਾ ਮੌਸਮ ਆਉਂਦਾ ਤਾਂ ਉਸ ਵੇਲੇ, ਕਿਉਂਕਿ ਦੂਜਾ ਜਿਹੜਾ ਜੀਵ ਅੰਮ੍ਰਿਤ ਆ ਉਹ ਸਾਡੇ ਕੋਲ ਤਿਆਰ ਨਹੀਂ ਹੁੰਦਾ ਅਤੇ ਅਸੀਂ ਇਹਦਾ ਇਸਤੇਮਾਲ ਕਰ ਲੈਂਦੇ ਹਾਂ। ਜਿਹੜਾ ਦੂਸਰਾ ਜੀਵ ਅੰਮ੍ਰਿਤ ਆ ਉਹ ਅਸੀਂ ਢੋਲ ਦੇ ਵਿੱਚ ਪਾ ਕੇ ਇਸੇ ਤਰ੍ਹਾਂ ਗਿੱਲੇ ਗੋਹੇ ਨੂੰ ਉਹਨੂੰ ਪੰਜ ਤੋਂ ਛੇ ਦਿਨ ਤੱਕ ਪਹਿਲਾਂ ਸਿੱਧੇ ਹੱਥ ਨਾਲ, ਫਿਰ ਪੁੱਠੇ ਹੱਥ ਨਾਲ ਤਕਾਲਾਂ ਸਵੇਰੇ ਉਹਨੂੰ ਅਸੀਂ ਹਿਲਾਉਂਦੇ ਹਾਂ ਅਤੇ ਉਹਦੇ ਵਿੱਚ ਵੀ ਇਸੇ ਤਰ੍ਹਾਂ ਗੁੜ ਦਾ ਜਿਹੜਾ ਹੈਗਾ ਪਾਣੀ ਅਤੇ ਨਾਲ ਅਸੀਂ ਦੁਫਾੜ ਦਾਲ ਜਿਹੜੀ ਉਹ ਪਾ ਦਿੰਦੇ ਹਾਂ ਅਤੇ ਉਹਨੂੰ ਅਸੀਂ ਬਾਅਦ ਦੇ ਵਿੱਚ ਬੋਰੀ ਨਾਲ ਢੱਕ ਦਿੰਦੇ ਹਾਂ, ਛਾਵੇਂ ਰੱਖਦੇ ਹਾਂ। ਅਤੇ ਜਦੋਂ ਅਸੀਂ ਆਪਣੀ ਫਸਲ ਨੂੰ ਪਾਣੀ ਲਾਉਣਾ ਹੁੰਦਾ ਅਤੇ ਅਸੀਂ ਜਿਹੜਾ ਡਰਮ ਹੈਗਾ ਉਹਦੀ ਟੂਟੀ ਖੋਲ੍ਹ ਦਿੰਦੇ ਹਾਂ ਅਤੇ ਉਹਦੇ ਨਾਲ ਤਿਪਕਾ ਤਿਪਕਾ ਪਾਣੀ ਜਿਹੜਾ ਹੈਗਾ ਸਾਡੇ ਸਾਰੇ ਖੇਤਾਂ ਨੂੰ ਚਲੇ ਜਾਂਦਾ। ਅਤੇ ਇਹਦੇ ਨਾਲ ਅਸੀਂ ਜਿਹੜੇ ਆਲੇ ਦੁਆਲੇ ਦੇ ਕਿਸਾਨ ਹੈਗੇ ਆ ਉਹਨਾਂ ਨੂੰ ਵੀ ਪ੍ਰੇਰਿਤ ਕਰਦੇ ਹਾਂ, ਪਿੰਡਾਂ ਵਿੱਚ ਜਾ ਕੇ ਸੈਮੀਨਾਰ ਲਗਾਉਂਦੇ ਹਾਂ, ਉਹਨਾਂ ਨੂੰ ਸਮਝਾਉਂਦੇ ਹਾਂ ਕਿ ਤੁਸੀਂ ਜੇ ਮਾਰੂ ਬਿਮਾਰੀਆਂ ਤੋਂ ਬਚਣਾ ਤਾਂ ਕੁਦਰਤੀ ਖੇਤੀ ਵੱਲ ਆਪਣਾ ਧਿਆਨ ਜੋੜੋ। ਸਾਨੂੰ ਆਹ ਜਿਹੜੇ ਮੰਡੀ ਦੇ ਪਲੇਟਫਾਰਮ ਮਿਲ ਰਹੇ ਆ, ਇਹ ਸਾਡੇ ਲਈ ਇੱਕ ਬਹੁਤ ਹੀ ਸ਼ਲਾਘਾਯੋਗ ਉਪਰਾਲਾ ਕੀਤਾ ਜਾ ਰਿਹਾ ਹੈ। ਗਰਮੀਆਂ ਦੀ ਰੁੱਤੇ ਜਦੋਂ ਅਸੀਂ ਕਣਕ ਦੀ ਫਸਲ ਲੈ ਲੈਂਦੇ ਹਾਂ ਜਾਂ ਸਬਜ਼ੀਆਂ ਵਾਲਾ ਖੱਤਾ ਸਾਡਾ ਵਿਹਲਾ ਹੁੰਦਾ, ਅਸੀਂ ਉਹਦੇ ਵਿੱਚ ਹਰੀ ਖਾਦ ਬੀਜ ਦਿੰਦੇ ਹਾਂ ਅਤੇ ਉਹ ਜਦੋਂ ਤੀਹ ਤੋਂ ਪੰਤਾਲੀ ਦਿਨ ਦੀ ਹੋ ਜਾਂਦੀ ਆ, ਉਹਨੂੰ ਅਸੀਂ ਉਹਦੇ ਵਿੱਚ ਪਾ ਦਿੰਦੇ ਹਾਂ। ਫਿਰ ਉਹ ਦੋ ਤਿੰਨ ਵਾਰ ਵਾਹ ਕੇ ਟਰੈਕਟਰ ਦੇ ਨਾਲ ਅਤੇ ਸੁਹਾਗਾ ਕਰਕੇ ਉਹ ਖੇਤ ਸਾਡਾ ਬੱਤਰ ਹੋ ਜਾਂਦਾ ਅਤੇ ਅਸੀਂ ਉਹਦੇ ਵਿੱਚ ਅਗਲੀ ਜਿਹੜੀ ਕਰੋਪ ਹੈਗੀ ਆ, ਜਿਵੇਂ ਅਸੀਂ ਮੱਕੀ ਬੀਜ ਲੈਂਦੇ ਹਾਂ ਜੀ ਅਤੇ ਦੂਸਰੀਆਂ ਜਿਹੜੀਆਂ ਕੋਈ ਸਬਜ਼ੀਆਂ ਉਸ ਵੇਲੇ ਆਉਂਦੀਆਂ ਉਹ ਬੀਜਦੇ ਹਾਂ। ਜਿਹੜੀ ਪੈਸਟੀਸਾਈਡ ਦੀ ਖੇਤੀ ਆ, ਜਿਹਦੇ ਵਿੱਚ ਡਾਇਆ ਯੂਰੀਆ ਪੈਂਦਾ, ਉਹਦੇ ਵਿੱਚ ਕੀੜਾ ਜਿਹੜਾ ਹੈਗਾ ਫਸਲ ਨੂੰ ਉੜ ਕੇ ਪੈਂਦਾ। ਅਤੇ ਦੂਸਰੇ ਪਾਸੇ ਜਿਹੜੀ ਅਸੀਂ ਕਰਦੇ ਹਾਂ, ਅਸੀਂ ਇਹਦੇ ਵਿੱਚ ਜਿੱਦਾਂ ਨਿੰਬੂ ਦੇ ਬੂਟੇ ਹੋ ਗਏ, ਝੂ ਜਿਹੜੇ ਮਤਲਬ ਝਾੜੀਦਾਰ ਹੋਣ, ਉਹ ਬੂਟੇ ਅਸੀਂ ਆਪਣੇ ਖੇਤਾਂ ਦੇ ਦੁਆਲੇ ਲਾਏ ਹੋਆ ਅਤੇ ਉਹਦੇ ਨਾਲ ਜਿਹੜੇ ਚਿੜੀਆਂ ਹੈਗੀਆਂ ਉਹ ਉੱਥੇ ਉਹਨਾਂ ਨੇ ਆਲ੍ਹਣੇ ਬਣਾਏ ਹੋਆ, ਬੰਗਲੇ ਬੈਠਦੇ ਆ, ਸਾਰਕਾਂ ਬੈਠਦੀਆਂ, ਉਹ ਸਾਡੀ ਸੁੰਡੀ ਨੂੰ ਆਪਣੇ ਆਪ ਚਟਮ ਕਰੀ ਜਾਂਦੀਆਂ।
ਇਹ ਜਿਹੜੇ ਜੀ ਅਸੀਂ ਇਹ ਲਾਏ ਆ ਬੈਂਗਣ ਹੈ, ਇਹ ਅਸੀਂ ਫਰਵਰੀ ਵਿੱਚ ਪਨੀਰੀ ਇਹਦੀ ਬੀ- ਬੀਜੀ ਸੀ, ਨਰਸਰੀ ਜਿਹੜੀ ਆ ਉਹ। ਫਿਰ ਸਾਡੀ ਜਿਹੜੀ ਇਹ ਫਸਟ ਵੀਕ, ਜਿਹੜਾ ਪਹਿਲਾ ਹਫਤਾ ਆਹ ਮਾਰਚ ਦਾ, ਉਹ ਤਿਆਰ ਹੋ ਗਈ ਸੀ। ਉਦੋਂ ਫਿਰ ਅਸੀਂ ਮਾਰਚ ਵਿੱਚ ਇਹ ਲਾਏ ਸੀਗੇ। ਗਾਜਰਾਂ ਦੇ ਵੱਢ ਅਸੀਂ ਲਾਏ, ਗਾ- ਪਹਿਲਾਂ ਗਾਜਰ ਸੀ, ਗਾਜਰ ਪੱਟ ਕੇ, ਗਾਜਰ ਫਰਵਰੀ ਵਿੱਚ ਪੱਟੀ ਗਈ, ਫਿਰ ਮਾਰਚ ਵਿੱਚ ਅਸੀਂ ਲਾ ਦਿੱਤੇ ਸੀ। ਤੇ ਉਦੋਂ ਬਾਅਦ ਫਿਰ ਇਹ ਦੋ ਦੋ ਮਹੀਨਿਆਂ 'ਚ ਤਿਆਰ ਹੋ ਗਏ। ਇਹ ਹੁਣ ਇਹਦੀ ਤੜਾਈ ਸ਼ੁਰੂ ਹੋ ਗਈ ਜੂਨ ਵਿੱਚ। ਜੂਨ 'ਚ ਤੜਾਈ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਅੱਗੇ ਦਸੰਬਰ ਤੱਕ ਤੇ ਚੱਲਦੀ ਚੱਲਦੀ ਅਕਤੂਬਰ, ਨਵੰਬਰ ਦੇ ਨਵੰਬਰ ਤੱਕ ਚੱਲਣੀ ਹੈ। ਜੇ ਇਹਦਾ ਆਪਾਂ ਸਾਂਭ ਸੰਭਾਲ ਕਰਾਂਗੇ, ਨਵੰਬਰ ਤੱਕ ਚੱਲਦੀ ਰਹਿੰਦੀ। ਉਦੋਂ ਬਾਅਦ ਨਵੰਬਰ ਤੋਂ ਬਾਅਦ ਪਛੇਤੀਆਂ ਕਿਸਮਾਂ ਬਹੁਤ ਆ ਗਈਆਂ ਅੱਜ ਕੱਲ੍ਹ ਬੀਜਾਂ ਦੀਆਂ। ਉਹ ਪਛੇਤੀ ਜਿਹੜੀ ਕਿਸਮਾਂ ਉਹ ਬੀਜੀ ਜਾਂਦੀ ਹੈ, ਕਣਕ ਦੀ ਬੀਜੀ ਜਾਂਦੀ। ਪਿਛਲੇ ਸਾਲ ਅਸੀਂ ਇੱਥੇ ਬੀਜੀ ਸੀ ਗਾਜਰ ਹੀ, ਉਹਦੇ ਬੀਜੀ ਸੀ ਅਠਾਈ ਇਕਵੰਜਾ ਵੀ ਆਇਆ ਸੀ, ਪਛੇਤਾ ਸੀ ਉਹ, ਬੜੀਆ ਵਧੀਆ ਸੀ, ਝਾੜ ਉਹਦਾ ਰਿਹਾ, ਸਾਨੂੰ ਉਹਨੇ ਵਧੀਆ ਦਿੱਤਾ ਸੀ। ਹਾਂਜੀ, ਉਦੋਂ ਅਸੀਂ ਕਣਕ ਬੀਜੀ ਸੀ, ਉਹਦੇ ਬਾਅਦ ਗੋਭੀ ਸੀ, ਉਹ ਪਛੇਤੀ ਸੀ ਸਾਡੀ, ਤੇ ਉਹ ਅਸੀਂ ਕਣਕ ਬੀਜੀ ਸੀ। ਇਸ ਸਾਲ ਦੇਖਾਂਗੇ, ਜੇ ਸਹੀ ਰਿਹਾ ਤਾਂ ਅਸੀਂ ਇਹ ਰੱਖਾਂਗੇ, ਅਸੀਂ ਪੱਟਣੇ ਨਹੀਂ ਹੈ। ਅਗਰ ਜੇ ਇਹਦਾ ਨੇ ਫਲ ਬੰਦ ਕੀਤਾ ਇਹਨੇ ਸਾਡੀ, ਤਾਂ ਫਿਰ ਅਸੀਂ ਗੋਭੀ ਦਾ ਵਿਚਾਰ ਬਣਾ ਰਹੇ ਤੇ ਵੱਢ ਗੋਭੀ ਲਾਵਾਂਗੇ। ਇਹ ਜੀ ਅਸੀਂ ਇਹਨਾਂ ਦੇ ਵੱਢ ਵਿੱਚ ਜਿੱਦਾਂ ਹੁਣ ਇਹ ਸਾਲ ਵਿੱਚ ਤਿੰਨ ਫਸਲਾਂ ਲੈ ਲੈਂਦੇ। ਪਹਿਲਾਂ ਸਾਡਾ ਝੋਨਾ ਸੀਗਾ, ਝੋਨੇ ਦੇ ਵੱਢ ਫਿਰ ਅਸੀਂ ਗਾਜਰ ਬੀਜੀ, ਗਾਜਰ ਤੋਂ ਵੱਢ ਫਿਰ ਅਸੀਂ ਇਹ ਬੈਂਗਣ ਲਾਏ ਜੀ। ਹੁਣ ਤਿੰਨ ਫਸਲਾਂ ਸਾਡੀਆਂ ਹੋ ਜਾਣੀਆਂ ਹੈ। ਸਾਲ ਵਿੱਚ ਤਿੰਨ ਫਸਲਾਂ ਹੋ ਜਾਂਦੀਆਂ ਜੇ ਇਸ ਤਰ੍ਹਾਂ ਤਰੀਕੇ ਨਾਲ ਸਬਜ਼ੀ ਬੀਜੀ ਜਾਵੇ। ਜਿੱਦਾਂ ਮਿਕਸ ਸਬਜ਼ੀ ਕੋ- ਕੋਈ ਵੀ ਤੁਸੀਂ ਲਾ ਦਿਓ, ਗਾਜਰ ਗੋਭੀ ਹੈ। ਸਾਡੇ ਇੱਧਰ ਏਰੀਆ 'ਚ ਗਾਜਰ ਗੋਭੀ ਲੱਗਦੀ ਆ, ਮਿਰਚ ਦਾ ਏਰੀਆ ਥੋੜ੍ਹਾ ਘੱਟ ਲੱਗਦਾ ਜੀ। ਹਾਂਜੀ, ਮਿਰਚ ਜਿਹੜੀ ਆ ਉਹ ਇੱਧਰ ਲੇਬਰ ਦੀ ਪ੍ਰੋਬਲਮ ਆ ਜਾਂਦੀ ਆ, ਲੇਬਰ ਨਹੀਂ ਲੱਭਦੀ ਫਿਰ ਤੋੜਨ ਵਾਸਤੇ। ਜਿਹੜੀ ਕੌੜੀ ਮਿਰਚ ਆ ਇਹਨੂੰ ਨਹੀਂ ਤੜਾਈ, ਲੇਬਰ ਦਾ ਰੇਟ ਫਿਰ ਮਿਰਚ ਦਾ ਰੇਟ ਘੱਟ ਜਾਵੇ ਤਾਂ ਲੇਬਰ ਬਹੁਤ ਜ਼ਿਆਦਾ ਰੇਟ ਪੈ ਜਾਂਦਾ। ਇਸ ਕਰਕੇ ਮਿਰਚ ਨਹੀਂ ਲ- ਬਹੁਤ ਘੱਟ ਲੱਗਦਾ ਰਕਬਾ। ਜ਼ਿਆਦਾਤਰ ਇਹ ਜਿੱਦਾਂ ਟਮਾਟਰ ਹੋਏ, ਇਹ ਗੋਭੀ ਗਾਜਰ ਹੋਈ, ਇਹ ਬੈਂਗਣ ਹੋਏ ਅਤੇ ਕਣਕ ਝੋਨਾ ਹੋਇਆ, ਇਹ ਜ਼ਿਆਦਾਤਰ ਲੱਗਦਾ ਹੈ। ਹਾਂਜੀ, ਇਹ ਸਹੀ ਹੈ, ਫਸਲਾਂ ਠੀਕ ਹੈ। ਲੇਬਰ ਦੀ ਵੀ ਜ਼ਿਆਦਾ ਇੰਨੀ ਪ੍ਰੋਬਲਮ ਨਹੀਂ ਆਉਂਦੀ, ਥੋੜ੍ਹੀ ਲੇਬਰ ਨਾਲ ਕੰਮ ਚੱਲ ਜਾਂਦਾ। ਅਤੇ ਜਿਹੜੀ ਮਿਰਚ ਆ ਉਹ ਉਹਨੂੰ ਲੇਬਰ ਜ਼ਿਆਦਾ ਚਾਹੀਦੀ ਆ, ਅਤੇ ਇਸ ਕਰਕੇ ਉਹ ਘੱਟ ਲੱਗਦਾ ਰਕਬਾ ਰਕਬਾ ਸਾਡੇ ਜਿਹੜਾ ਸੁਲਤਾਨਪੁਰੇ ਲੋਧੀ ਦਾ ਇੱਧਰਲਾ ਇਲਾਕਾ ਸਾਡੇ ਪਿੰਡਾਂ ਵੱਲ ਉਹ ਘੱਟ ਲੱਗਦਾ ਜੀ। ਬਾਕੀ ਜੀ ਇਹ ਜਿਹੜੀ ਫਸਲ ਹੈ ਬੈਂਗਣ ਦੀ, ਇਹਨੂੰ ਪਾਣੀ ਦੀ ਬਹੁਤ ਘੱਟ ਜ਼ਰੂਰਤ ਪੈਂਦੀ ਹੈ। ਜਿੱਦਾਂ ਝੋਨੇ ਦੇ ਮੁਕਾਬਲੇ ਤਾਂ ਪਾਣੀ ਪੰਜਾਹ ਪਰਸੈਂਟ ਵੀ ਨਹੀਂ ਹੈਗੀ। ਇਹਨੂੰ ਤੀਜੇ ਚੌਥੇ ਪੰਜਵੇਂ ਛੇਵੇਂ ਦਿਨ ਵੀ ਪਾਣੀ ਦੇਈਦਾ ਅਸੀਂ।
ਤੇ ਜਿਹੜਾ ਝੋਨਾ ਇਹ ਤਾਂ ਪਾਣੀ ਬਹੁਤ ਜ਼ਿਆਦਾ ਖਾਂਦਾ, ਇਹਨੂੰ ਝੋਨ ਪਾਣੀ ਦੀ ਬਚਤ ਬਹੁਤ ਹੋ ਜਾਂਦੀ ਹੈ ਫਸਲ ਦੇ ਵਿੱਚ। ਬਾਕੀ ਸਾਡੀ ਜਿਹੜੀ ਇਹ ਘਰ ਦਾ ਖਰਚਾ ਹੈ ਰੋਜ਼ਾਨਾ ਦੇ, ਉਹ ਅਸੀਂ ਇਹਦੇ ਤੋਂ ਪੂਰੇ ਕਰਦੇ ਹਾਂ। ਬਾਕੀ ਕੁਛ ਅਸੀਂ ਮਾਲ ਡੰਗਰ ਵੀ ਰੱਖਿਆ, ਪਸ਼ੂ ਵੀ ਰੱਖਦੇ ਹਾਂ, ਉਹਨਾਂ ਤੋਂ ਵੀ ਖਰਚੇ ਪੂਰੇ ਕਰਦੇ। ਡੇਅਰੀ ਦਾ ਕੰਮ, ਦੁੱਧ ਸੇਲ ਕਰੀਦਾ ਜਿੰਨਾ ਵੀ ਹੋ ਸਕੇ।
ਜਿਹੜਾ ਝੋਨੇ ਦੀ ਖੇਤੀ ਹੈ ਉਹ ਅਸੀਂ ਇੱਕ ਇੱਕ ਸੌ ਬਾਈ ਕਿਸਮ ਹੈ, ਇੱਕ ਸਵਾ ਚੌਂਤੀ ਹੈ ਜੋ ਹਾਈਬ੍ਰਿਡ ਕਿਸਮ ਉਹ ਲਗਾਈ ਹੋਈ ਹੈ, ਇੱਕ ਇੱਕੀ ਹੈ, ਜਿਹੜੀ ਅਸੀਂ ਦਸ ਮਈ ਨੂੰ ਪਨੀਰੀ ਤਿਆਰ ਕਰਦੇ ਹਾਂ, ਦਸ ਜੂਨ ਤੋਂ ਬਾਅਦ ਇਹਦੀ ਲਵਾਈ ਸ਼ੁਰੂ ਕਰਦੇ ਹਾਂ। ਅਤੇ ਜੋ ਪਾਣੀ ਵੀ ਸਹੀ ਹੈ ਅਤੇ ਸਿੱਧੀ ਬਿਜਾਈ ਨਹੀਂ ਅਰਕ ਕੀਤੀ, ਉਹ ਅਗਲੀ ਵਾਰ ਨੂੰ ਕਰਾਂਗੇ। ਆਪਦੀ ਖੇਤੀ ਝੋਨਾ ਅਤੇ ਸਬਜ਼ੀ ਤੋਂ ਅਸੀਂ ਕਾਫੀ ਖੁਸ਼ ਹਾਂ, ਸੰਤੁਸ਼ਟ ਹਾਂ ਅਤੇ ਚੰਗੀ ਆਮਦਨ ਕਮਾ ਲੈਂਦੇ ਹਾਂ। ਮੈਂ ਹਰੀ ਮਿਰਚ ਦੇ ਨਾਲ ਨਾਲ ਸ਼ਿਮਲਾ ਮਿਰਚ ਦੀ ਖੇਤੀ ਵੀ ਕਰਦਾ ਹਾਂ, ਜੋ ਕਿ ਸ਼ਿਮਲਾ ਮਿਰਚ ਵੀ ਨਵੰਬਰ 'ਚ ਹੀ ਅਸੀਂ ਲਾਉਂਦੇ ਹਾਂ ਅਤੇ ਪੋਲੀ ਹਾਊਸ ਦੇ ਥੱਲੇ ਉਹਨੂੰ ਕੱ ਢੱਕ ਕੇ ਜੋ ਉਸ ਦੀ ਵੀ ਤੜਾਈ ਅਪ੍ਰੈਲ 'ਚ ਹੀ ਸ਼ੁਰੂ ਹੁੰਦੀ ਹੈ ਅਤੇ ਬੂਟੇ ਤੋਂ ਬੂਟੇ ਦਾ ਫਾਸਲਾ ਅੱਧਾ ਫੁੱਟ ਲਾਉਂਦੇ ਹਾਂ ਅਤੇ ਖੇੜੀ ਤੋਂ ਖੇੜੀ ਦਾ ਫਾਸਲਾ ਡੇਢ ਫੁੱਟ ਦਾ ਹੁੰਦਾ ਜੀ। ਅਤੇ ਨਵੰਬਰ 'ਚ ਇਹਨੂੰ ਢੱਕ ਕੇ ਜੋ ਇਸ ਦੀ ਵੀ ਤੜਾਈ ਅਪ੍ਰੈਲ ਦੇ ਪਹਿਲੇ ਵੀ ਹਫ਼ਤੇ ਸ਼ੁਰੂ ਹੋ ਜਾਂਦੀ ਹੈ। ਜੋ ਖੇਤ ਵਿੱਚ ਇਸ ਦਾ ਵੀ ਪੈਕਿੰਗ ਕਰਕੇ ਲਿਫਾਫਾ ਪੰਦਰਾਂ ਕਿੱਲੋ ਦੀ ਪੈਕਿੰਗ ਕਰਕੇ ਮੰਡੀ 'ਚ ਲਿਜਾ ਕੇ ਅਤੇ ਰੇਟ ਵੀ ਇਸ ਦਾ ਵੀ ਪਹਿਲੋਂ ਪਹਿਲੋਂ ਦੋ ਤੜਾਈਆਂ ਨੇ ਚੰਗਾ ਮਿਲ ਜਾਂਦਾ। ਇਹ ਇੱਕ ਕਿੱਲੇ ਤੋਂ ਸਰ ਦੋ ਸੌ ਤੋਂ ਲੈ ਕੇ ਢਾਈ ਸੌ ਕੁਆਂਟਲ ਤੱਕ ਝਾੜ ਦੇ ਜਾਂਦੀ ਹੈ ਜੀ। ਇਸ ਦੀਆਂ ਵੱਟਾਂ ਅਸੀਂ ਟਰੈਕਟਰ ਵਾਲੇ ਜਿੰਦਰੇ ਨਾਲ ਪਾਉਂਦੇ ਹਾਂ। ਅਤੇ ਜਿੱਥੋਂ ਤੱਕ ਖਾਦ ਦੀ ਗੱਲ ਹੈ, ਖਾਦ ਅਸੀਂ ਇਸ ਨੂੰ ਥੱਲੇ ਕਿੱਲੇ ਦੇ ਵਿੱਚ ਤਿੰਨ ਬੋਰੀਆਂ ਡੀ ਏ ਪੀ, ਇੱਕ ਬੋਰੀ ਪੋਟਾਸ਼, ਦੋ ਸੁਪਰ ਦੀਆਂ ਅਤੇ ਬਾਕੀ ਜੋ ਜਿੰਕ ਹੈ ਉਹ ਪਾ ਕੇ ਅਤੇ ਜਿੰਦਰੇ ਨਾਲ, ਟਰੈਕਟਰ ਵਾਲੇ ਜਿੰਦਰੇ ਨਾਲ ਵੱਟਾਂ ਕੱਢ ਦਿੰਦੇ ਹਾਂ। ਬਿਮਾਰੀ ਸਾਰੇ ਨੂੰ ਜਿਹੜੀ ਆਉਂਦੀ ਹੈ ਬਿਮਾਰੀ, ਇਹਨੂੰ ਵਾਇਰਸ ਰੋਗ ਜਿਹੜਾ ਬਾਅਦ 'ਚ ਜੋ ਮਈ ਜੂਨ ਦੇ ਮਹੀਨੇ 'ਚ ਵਾਇਰਸ ਰੋਗ ਆਉਂਦਾ ਹੈ, ਉਹ ਇਸ ਨੂੰ ਖਰਾਬ ਕਰਦਾ ਹੈ, ਨਹੀਂ ਤਾਂ ਪਹਿਲੋਂ ਬਿਲਕੁਲ ਠੀਕ ਰਹਿੰਦੀ ਹੈ ਜੀ। ਮੈਂ ਸਾਰੇ ਭਰਾ ਕਿਸਾਨਾਂ ਨੂੰ ਇਹ ਬੇਨਤੀ ਕਰਨੀ ਚਾਹੁੰਦਾ ਕਿ ਆਪਦੇ ਦੇਸ਼ ਵਿੱਚ ਰਹਿ ਕੇ ਹੀ ਖੇਤੀ ਕਰਕੇ ਚੰਗਾ ਮੁਨਾਫਾ ਕਮਾਓ ਅਤੇ ਸਬਜ਼ੀ ਵੀ ਕਰੋ। ਸਬਜ਼ੀ ਦੀ ਬਹੁਤ ਵਧੀਆ ਖੇਤੀ ਹੈ।
ਕਿਸਾਨ ਵੀਰਾਂ ਨੂੰ ਤਾਂ ਮੈਂ ਇਹ ਅਪੀਲ ਕਰਦਾ ਹਾਂ ਸਾਰੇ ਕਿ ਆਪਣੇ ਆਪਣੇ ਘਰੇਲੂ ਪੱਧਰ 'ਤੇ ਸਬਜ਼ੀਆਂ ਦੀ ਜ਼ਰੂਰ ਕਾਸ਼ਤ ਕਰਨ, ਕਿਉਂਕਿ ਜਿਹੜਾ ਬਾਜ਼ਾਰ ਵਿੱਚ ਸਬਜ਼ੀਆਂ ਆ ਰਹੀਆਂ ਉਹ ਸਾਨੂੰ ਪਤਾ ਨਹੀਂ ਲੱਗਦਾ ਕਿ ਉਹ ਕਿਸ ਤਰ੍ਹਾਂ ਦੀ ਸਬਜ਼ੀ ਆ ਰਹੀ ਆ, ਕੀ ਉਹਨਾਂ 'ਤੇ ਸ ਜ਼ਹਿਰਾਂ ਦੀ ਵਰਤੋਂ ਤਾਂ ਨਹੀਂ ਕੀਤੀ ਗਈ। ਮੈਂ ਕਿਸਾਨ ਵੀਰਾਂ ਨੂੰ ਇਹ ਅਪੀਲ ਕਰਦਾ ਹਾਂ ਕਿ ਜਿਵੇਂ ਕਿ ਆਪਾਂ ਨੂੰ ਪਤਾ ਹੀ ਆ ਕਿ ਝੋਨਾ ਸਾਡਾ ਧਰਤੀ ਵਿੱਚੋਂ ਬਹੁਤ ਪਾਣੀ ਖਿੱਚ ਰਿਹਾ ਆ। ਜਿਹੜੇ ਲੋਕ ਨਹਿਰੀ ਪਾਣੀ ਨਾਲ ਵਰਤੋਂ ਕਰਦੇ ਆ ਉਹ ਤਾਂ ਕਿਸੇ ਹੱਦ ਤੱਕ ਝੋਨਾ ਬੀਜ ਸਕਦੇ ਆ, ਪਰ ਜਿਹੜੇ ਧਰਤੀ ਮਾਂ ਚੋਂ ਪਾਣੀ ਕੱਢ ਕੇ ਝੋਨਾ ਪੈਦਾ ਕਰਦੇ ਆ ਉਹ ਤਾਂ ਬਹੁਤ ਸਾਡੇ ਜਿਹੜੇ ਨੈਚੁਰਲੀ ਰਿਸੋਰਸਸ ਆ ਉਹਨਾਂ ਦਾ ਘਾਣ ਹੋ ਰਿਹਾ। ਸੋ ਮੈਂ ਤਾਂ ਇਹ ਅਪੀਲ ਕਰਾਂਗਾ ਕਿ ਬਿਲਕੁਲ ਝੋਨਾ ਨਹਿ ਥੱਲਿਓਂ ਧਰਤੀ ਵਿੱਚੋਂ ਪਾਣੀ ਕੱਢ ਕੇ ਨਾ ਬੀਜਿਆ ਜਾਵੇ, ਉਹਦੇ ਨਾਲੋਂ ਸਗੋਂ ਬਾਗਬਾਨੀ ਫਸਲਾਂ ਵੱਲ ਆਇਆ ਜਾਵੇ।